ਲਗਾਤਾਰ ਮਨਿੰਦਰ ਸਿੱਧੂ ਕਿਤੇ ਨਾ ਕਿਤੇ ਵਿਵਾਦ 'ਚ ਰਹਿੰਦੇ ਹੀ ਹੈ।
ਜੀ।
ਪੱਤਰਕਾਰਾਂ ਬਾਰੇ, ਖਾਸ ਕਰਕੇ ਯੈਲੋ ਕਾਰਡ ਧਾਰਕ ਪੱਤਰਕਾਰਾਂ ਬਾਰੇ ਬੜੀ ਭੱਦੀ ਸ਼ਬਦਾਵਲੀ ਯੂਜ਼ ਕਰਦੇ ਆ, ਕਿਉਂਕਿ ਪੱਤਰਕਾਰ ਘੱਟੋ ਘੱਟ ਗਾਲ ਤਾਂ ਨਹੀਂ ਕੱਢ ਸਕਦਾ, ਸਾਨੂੰ ਇਸ ਤਰ੍ਹਾਂ ਇੰਨਾ ਤਾਂ ਪਤਾ ਹੋਣਾ ਚਾਹੀਦਾ।
ਜੀ।
ਲੋਕ ਕਹਿੰਦੇ ਜੀ ਪੀਲੇ ਕਾਰਡ ਵਾਲਾ ਪੱਤਰਕਾਰ ਹੁੰਦਾ, ਉਹ ਜਿਹਨੇ ਸਰਕਾਰ ਤੋਂ ਹੀ ਕਾਰਡ ਲੈ ਲਿਆ ਤਾਂ ਦੱਲਾ ਹੋ ਗਿਆ। ਅਸੀਂ ਤਾਂ ਜਮਾ ਨਹੀਂ ਲੈਂਦੇ ਸਰਕਾਰ ਦਾ ਕਾਰਡ। ਸਰਕਾਰ ਨੇ ਬੈਨ ਕਰਨਾ, ਬੰਦ ਕਰਨਾ, ਕੁਛ ਕਰਦੇ ਜੇਲੀ ਡੱਕਦੇ, ਸਾਨੂੰ ਕਾਰਡ ਇਹਨਾਂ ਦੇ ਚਾਹੀਦੇ ਜਿਹੜੇ ਆ ਖੜੇ ਆ।
ਜੇ ਯੈਲੋ ਕਾਰਡ ਵਾਲਿਆਂ ਨੂੰ ਉਹ ਮਾੜੇ ਸਮਝਦਾ, ਯੈਲੋ ਕਾਰਡ ਧਾਰਕ ਪੱਤਰਕਾਰਾਂ ਨੂੰ, ਤੇ ਫਿਰ ਕੀ ਉਹ ਹੁਣ ਉਹਨਾਂ ਦੀ ਹਮਾਇਤ ਲਊਗਾ?
ਜੀ।
ਤੱਥ ਨਹੀਂ ਵਾਚਦੇ, ਤੱਥ ਵਾਚੇ ਤੋਂ ਬਗੈਰ ਹੀ ਖਬਰ ਚਲਾ ਦਿੰਦੇ ਆ।
ਜੀ। ਜੀ ਜੀ।
ਜਦੋਂ ਇਹਨਾਂ ਤੇ ਪਰਚਾ ਦਰਜ ਹੁੰਦਾ, ਉਸ ਮਾਮਲੇ 'ਚ ਪੱਤਰਕਾਰ ਭਾਈਚਾਰਾ ਇਹਨਾਂ ਦੀ ਹਮਾਇਤ ਕਰਦਾ, ਪਰ ਜਦੋਂ ਕਿਸੇ ਪੱਤਰਕਾਰ ਤੇ ਵਿਪਤਾ ਪੈਂਦੀ ਹੈ, ਉਦੋਂ ਮਨਿੰਦਰ ਸਿੱਧੂ ਨਹੀਂ ਕਿਸੇ ਨਾਲ ਖੜਦੇ।
ਬਿਲਕੁਲ। ਜੀ ਜੀ।
ਜਿਹੜੀ ਮਨਿੰਦਰ ਸਿੱਧੂ ਦੀ ਸ਼ਬਦਾਵਲੀ ਹੈ, ਇੱਕ ਜਿਵੇਂ ਕੋਈ ਗਵਾਰ ਬੰਦਾ ਗੱਲ ਕਰਦਾ ਹੁੰਦਾ, ਉਸ ਤਰ੍ਹਾਂ ਗੱਲ ਕਰਦੇ ਆ ਉਹ।
ਜੈਤੋ ਦੇ ਤਿੰਨ ਦੱਲੇ ਪੱਤਰਕਾਰ ਹੈ ਜਿਹੜੇ ਅਮੋਲਕ ਜੇ ਪੈਰਾਂ ਨੂੰ ਜ਼ਹਿਰ ਲਾ ਕੇ ਪੈ ਜੇ ਚੱਟ ਚੱਟ ਮਰ ਜਾਣਗੇ। ਉਹ ਦੱਲੇ ਪੱਤਰਕਾਰਾਂ ਨੂੰ ਕਹਿਣੇ ਆ ਕਿ ਤੁਸੀਂ ਕਾਂਗਰਸ ਮੌਕੇ ਵੀ ਦਲਗਿਰੀ ਕੀਤੀ ਹੈ, ਕਦੇ ਕਿਹਦੀ ਦਲਗਿਰੀ ਕੀਤੀ ਹੈ?
ਤਾਂ ਮਨਿੰਦਰ ਸਿੱਧੂ ਇੱਕ ਧਰਨੇ ਵਿੱਚ ਉੱਥੋਂ ਹੀ, ਮਤਲਬ ਸਪੀਕਰ ਤੋਂ ਹੀ ਬੋਲਦਾ ਕਿ ਗਗਨ ਸਿੱਧੂ ਨੂੰ ਕਿਸੇ ਨੇ ਪੱਖ ਨਹੀਂ ਦੇਣਾ।
ਕੋਈ ਵੀ ਜਥੇਬੰਦੀ ਉਹਨਾਂ ਨੂੰ ਬਾਈਟ ਨਾ ਦੇਵੇ।
ਮੈਂ ਅਜੇ ਕੁਝ ਪੁੱਛਿਆ ਹੀ ਨਹੀਂ ਇਹਨਾਂ ਨੂੰ, ਇਹ ਪਹਿਲਾਂ ਹੀ ਰੌਲਾ ਪਾਉਣ ਲੱਗ ਗਏ ਵੀ ਗਗਨ ਸਿੱਧੂ ਚਲੀ ਜਾਵੇ। ਕੀ ਗੱਲ ਭਾਈ?
ਜੀ।
ਹੁਣ ਜਿਹੜਾ ਇਹ ਮਾਮਲਾ ਇਹਨਾਂ ਦਾ ਮਨਿੰਦਰ ਸਿੱਧੂ ਵਾਲਾ ਜਾਂ ਮਿੰਟੂ ਗੁਰੂਸਰੀ ਵਾਲਾ, ਇਸ ਮਾਮਲੇ 'ਚ ਇਹ ਕਹਿੰਦੇ ਵੀ ਜਿਹੜੀ ਪੰਜਾਬ ਸਰਕਾਰ ਆ ਬੋਲਣ ਦੀ ਆਜ਼ਾਦੀ ਤੇ ਹਮਲਾ ਕਰ ਰਹੀ ਹੈ।
ਹੂੰ ਹੂੰ। ਜੀ ਜੀ।
ਜਦੋਂ ਗਗਨ ਸਿੱਧੂ ਸਵਾਲ ਕਰ ਰਹੀ ਸੀ, ਉਹਨੂੰ ਅਸੀਂ ਬੋਲਣ ਨਹੀਂ ਦੇਣਾ।
ਹੂੰ ਹੂੰ।
ਹੁਣ ਮਾੜੀ ਜੀ ਆਪਦੇ ਤੇ ਗੱਲ ਆਈ ਹੈ ਤਾਂ ਬੜੀਆਂ ਚੀਕਾਂ ਮਾਰ ਰਹੇ ਆ।
ਜੀ।
ਜਦੋਂ ਗਗਨ ਸਿੱਧੂ ਤੇ ਪਰਚਾ ਦਰਜ ਹੁੰਦਾ ਹੈ, ਉਦੋਂ ਮਨਿੰਦਰ ਸਿੱਧੂ ਕੋਈ ਗਗਨ ਸਿੱਧੂ ਦੇ ਹੱਕ 'ਚ ਨਹੀਂ ਕਰਦਾ। ਗਾਹੇ ਬਗਾਹੇ ਉਹ ਯੂਨੀਅਨ ਦੇ ਨਾਲ ਜਾਂਦੇ ਆ। ਉਹ ਕੁੜੀ ਨੇ ਕਦੇ ਨਹੀਂ ਇਸ ਤਰ੍ਹਾਂ ਕੀਤਾ, ਕਦੇ ਢਹਿੰਦੀ ਕਲਾ ਵਾਲੀ ਗੱਲ ਨਹੀਂ ਕੀਤੀ, ਕਦੇ ਉਹਨੇ ਇਹ ਨਹੀਂ ਕਿਹਾ ਵੀ ਮੇਰੇ ਤੇ ਪਰਚਾ ਹੋ ਗਿਆ। ਤੇ ਇਹ ਤਾਂ ਹੁਣ ਅੱਜ ਕੱਲ੍ਹ ਗੱਲ ਕਰ ਰਹੇ ਨੇ, ਅਸੀਂ ਜ਼ਮਾਨਤ ਨਹੀਂ ਕਰਾਉਂਦੇ।
ਹੂੰ।
ਹੁਣ ਤਾਂ ਕੋਈ ਜ਼ਮਾਨਤ ਨਹੀਂ ਕਰਾਈ। ਉਹ ਕਹਿੰਦੀ ਵੀ
ਅੱਛਾ, ਇਹ ਵੀ ਤਾਂ ਕਹਿ ਰਹੇ ਨੇ ਕਿ ਜੇ ਹਿੰਮਤ ਹੈ ਤਾਂ ਗ੍ਰਿਫਤਾਰ ਕਰ ਲਓ।
ਕੋਲ ਫਿਰ ਚੀਕਾਂ ਕਿਉਂ ਮਾਰ ਰਹੇ ਆ ਨਾ?
ਜੀ।
ਅੱਗੇ ਕੋਹਲੀ ਦੀ ਗ੍ਰਿਫਤਾਰੀ ਹੋਈ ਹੈ, ਮਤਲਬ 328 ਸਰੂਪਾਂ ਦੇ ਮਾਮਲੇ 'ਚ, ਇੱਕ ਬੜਾ ਸੰਵੇਦਨਸ਼ੀਲ ਮੁੱਦਾ ਪੰਜਾਬ ਦਾ।
ਜੀ ਜੀ।
ਤੇ ਮਨਿੰਦਰ ਸਿੱਧੂ ਆਪਦੇ ਆਪ ਨੂੰ ਲੋਕ ਪੱਖੀ ਪੱਤਰਕਾਰ ਕਹਿੰਦੇ ਆ, ਤੇ ਉਹ ਕੀ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਤੁਹਾਡੀ ਦੁਸ਼ਮਣੀ ਹੈ? ਪਿੱਛੇ ਜੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੁਆਰਾ, ਇਹਨਾਂ ਨੇ ਕੋਈ ਖਬਰ ਨਹੀਂ ਲਾਈ।
ਜੀ। ਹੂੰ।
ਸੁਖਬੀਰ ਬਾਦਲ ਵਾਲੇ ਇਲਜ਼ਾਮ ਲੱਗਦੇ ਆ, ਚਰਨਜੀਤ ਚੰਨੀ ਵਾਲੇ ਇਲਜ਼ਾਮ ਲੱਗਦੇ ਆ। ਕਾਂਗਰਸ ਇਸ ਟਾਈਮ ਪੱਤੋ ਝਾੜ ਹੈ, ਕਾਂਗਰਸ ਰੋਜ਼ ਕਾਟੋ ਕਲੇਸ਼ ਚੱਲਦਾ, ਇਹਨਾਂ ਨੇ ਕਦੇ ਖਬਰ ਨਹੀਂ ਚਲਾਈ।
ਜੀ।
ਇਹਨਾਂ ਦੀਆਂ ਤਾਂ ਫੋਟੋਆਂ ਅਮੋਲਕ ਸਿੰਘ ਨਾਲ ਕਾਫੀ ਵਾਇਰਲ ਹੁੰਦੀਆਂ। ਕਿਸੇ ਟਾਈਮ ਇਹ ਆਮ ਆਦਮੀ ਪਾਰਟੀ ਦੇ ਵਰਕਰ ਸੀਗੇ। ਜਦੋਂ ਸਰਕਾਰ ਆਉਂਦੀ ਆ ਆਮ ਆਦਮੀ ਪਾਰਟੀ ਦੀ, ਇਹਨਾਂ ਦੀ ਡਿਮਾਂਡ ਸੀ ਕਿ ਮੈਨੂੰ ਇਹ ਆਹ ਅਹੁਦਾ ਦਿੱਤਾ ਜਾਵੇ ਜਾਂ ਮੇਰੇ ਮੁਤਾਬਕ ਕੰਮ ਕੀਤੇ ਜਾਣ।
ਜੀ।
ਇਹਨਾਂ ਦੀਆਂ ਸਿਆਸੀ ਆਸਾਵਾਂ ਪੂਰੀਆਂ ਨਹੀਂ ਹੋਈਆਂ, ਉਸ ਤੋਂ ਬਾਅਦ ਇਹ ਪੱਤਰਕਾਰੀ ਦੇ ਖੇਤਰ ਆਏ। ਉਹ ਕਿਤੇ ਨਾ ਕਿਤੇ ਆਪਦੀ ਫਰਸਟ੍ਰੇਟ ਹੁਣ ਇਹ ਪੱਤਰਕਾਰੀ ਦੇ ਰਾਹੀਂ ਆਮ ਆਦਮੀ ਪਾਰਟੀ ਦੇ ਕੱਢਦੇ ਆ।
ਜੀ।
ਸਵੇਰ ਤੋਂ ਇਹੀ ਕੰਮ ਹੀ ਹੈ, ਭਗਵੰਤ ਮਾਨ, ਕੇਜਰੀਵਾਲ, ਮਨੀਸ਼ ਸਿਸੋਦੀਆ, ਇਸ ਤਰ੍ਹਾਂ ਕਹਿੰਦੇ ਟਾਈਮ ਬੰਨ ਲਓ, ਟਾਈਮ ਬੰਨ੍ਹਣ ਦੀਆਂ ਗੱਲਾਂ ਕਰੀ ਜਾਂਦਾ ਮਨੀਸ਼ ਸਿਸੋਦੀਆ ਨਾਲ, ਤੂੰ ਤੜੈਕ, ਇਹ ਤਾਂ ਇਸ ਤਰ੍ਹਾਂ ਬਦਮਾਸ਼ੀ ਵਾਲੀਆਂ ਗੱਲਾਂ ਕਰਦੇ ਆ, ਪੱਤਰਕਾਰੀ ਵਾਲੀ ਤਾਂ ਗੱਲ ਨਹੀਂ।
ਜੀ। ਹੂੰ ਹੂੰ।
ਚਲੋ ਭਗਵੰਤ ਮਾਨ ਨੂੰ ਤਾਂ ਸੱਤਾ ਦਾ ਹੰਕਾਰ ਹੈ, ਮਨਿੰਦਰ ਸਿੱਧੂ ਨੂੰ ਕਾਹਦਾ ਹੰਕਾਰ ਹੈ?
ਜੀ।
ਇਹ ਕਿਸੇ ਵੀ ਪੱਤਰਕਾਰ ਨੂੰ ਗੱਲ ਨਹੀਂ ਕਰਨ ਦਿੰਦੇ। ਜੇ ਕੋਈ ਕਲਰਕ ਹੈ ਨਾ ਕਿਸੇ, ਮਤਲਬ ਕਿਸੇ ਡਿਪਾਰਟਮੈਂਟ ਦਾ, ਉਹ ਵਿਚਾਰਾ ਬਾਥਰੂਮ ਚਲਿਆ ਜਾਵੇ, ਉੱਤੇ ਕੈਮਰਾ ਲਾ ਦਿੰਦੇ ਆ ਜਾ ਕੇ।
ਜੀ ਜੀ। ਹੂੰ
ਮਨਿੰਦਰ ਸਿੱਧੂ ਨੂੰ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਇਹ ਕਹਿੰਦੇ ਮੈਨੂੰ ਇਮਾਨਦਾਰ ਕਹੋ, ਹੋਰ ਕਿਸੇ ਨੂੰ ਇਮਾਨਦਾਰ ਵੀ ਨਾ ਕਹੋ।
ਹੂੰ।
ਹੁਣ ਕੱਲ੍ਹ ਹੀ ਇੱਕ ਬਿੱਲੀ ਥੈਲਿਓਂ ਬਾਹਰ ਆਈ ਹੈ, ਜਿਹੜਾ ਇਹਨਾਂ ਦਾ ਸਾਥੀ ਅਵਤਾਰ ਸਿੰਘ ਤਾਰਾ ਹੈ, ਉਹ ਅਕਾਲੀ ਦਲ ਦੀ ਟਿਕਟ ਤੇ ਚੋਣ ਲੜ ਰਿਹਾ ਜੈਤੋ ਤੋਂ।
ਜੀ।
ਪਿਛਲੀ ਵਾਰ ਇੱਕ ਜੈਤੋ ਵਿੱਚ ਪੱਤਰਕਾਰ ਹੁਕਮ ਚੰਦ ਤੇ ਇੱਕ ਕੋਈ ਠੱਗੀ ਦਾ ਮਾਮਲਾ ਸੀ, ਉਹਦਾ ਪਰਚਾ ਦਰਜ ਹੁੰਦਾ ਹੈ।
ਜੀ ਜੀ।
ਇਹ ਇਲਜ਼ਾਮ ਲਾਉਂਦੇ ਆ ਕਿ ਉਸ ਟਾਈਮ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਮੋਲਕ ਸਿੰਘ ਨੇ ਇੱਕ ਪੱਤਰਕਾਰ ਤੇ ਪਰਚਾ ਦਰਜ ਕਰਵਾਤਾ।
ਹੂੰ
ਹੁਣ ਜਿਹੜਾ ਹੁਕਮ ਚੰਦ ਇਹਨਾਂ ਦਾ ਸਾਥੀ ਆ, ਉਹ ਹੁਣ 24 ਘੰਟੇ ਵਿਧਾਇਕ ਦੇ ਨਾਲ ਹੁੰਦਾ ਜੀ।
ਜੀ।
ਹੁਣ ਦੇਖੋ ਵੀ ਉਹਨਾਂ ਦਾ ਸਾਥੀ ਹੁਣ ਦੱਸੋ ਵੀ ਉਦੋਂ ਗਲਤ ਸੀ ਕਿ ਹੁਣ ਗਲਤ ਹੈ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Lok Rah ਤੇ ਮੈਂ ਹਰਮੇਲਪ੍ਰੀਤ। ਪਿਛਲੇ ਦਿਨਾਂ ਤੋਂ ਇੱਕ ਮਸਲਾ ਖਾਸਾ ਭਖਿਆ ਹੋਇਆ, ਉਹ ਇਹ ਸੀ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਵਿਦੇਸ਼ ਦੇ ਦੌਰੇ ਤੇ ਸਨ ਤਾਂ ਪੰਜਾਬ ਸਰਕਾਰ ਦਾ ਹੈਲੀਕਾਪਟਰ ਲਗਾਤਾਰ ਵਰਤਿਆ ਜਾ ਰਿਹਾ ਸੀ। ਇਹ ਹੈਲੀਕਾਪਟਰ ਕੌਣ ਵਰਤ ਰਿਹਾ ਸੀ, ਇਸ ਨੂੰ ਲੈ ਕੇ ਕਈ ਮੀਡੀਆ ਹਾਊਸ ਜਾਂ ਕਈ ਜਿਹੜੇ ਯੂਟਿਊਬਰ ਨੇ ਉਹਨਾਂ ਨੇ ਖੁਲਾਸੇ ਵੀ ਕੀਤੇ। ਆਰਟੀਆਈ ਐਕਟਿਵਿਸਟ ਮਾਨਕ ਗੋਇਲ ਤੇ ਇਹਦੇ ਨਾਲ ਹੀ ਪੱਤਰਕਾਰ ਮਿੰਟੂ ਗੁਰੂਸਰੀਆ ਤੇ ਮਨਿੰਦਰ ਸਿੱਧੂ ਦੇ ਖਿਲਾਫ ਪੰਜਾਬ ਸਰਕਾਰ ਨੇ ਇਸੇ ਮਾਮਲੇ 'ਚ 10 ਹੋਰ ਲੋਕਾਂ ਸਮੇਤ ਪਰਚਾ ਦਰਜ ਕਰ ਦਿੱਤਾ ਹੈ। ਇਸ ਪਰਚੇ ਤੋਂ ਬਾਅਦ ਲਗਾਤਾਰ ਹੁਣ ਚਰਚਾ ਹੋਣ ਲੱਗੀ ਕਿ ਸਹੀ ਕੌਣ ਹੈ ਤੇ ਗਲਤ ਕੌਣ ਹੈ। ਸਰਕਾਰ ਦੇ ਉੱਤੇ ਲਗਾਤਾਰ ਵਾਰ ਹੋ ਰਹੇ ਨੇ ਕਿ ਸਰਕਾਰ ਮੀਡੀਆ ਦੀ ਆਵਾਜ਼ ਨੂੰ ਦਬਾ ਰਹੀ ਹੈ, ਸਰਕਾਰ ਪੱਤਰਕਾਰਤਾ ਦਾ ਗਲਾ ਘੁੱਟਣ ਤੇ ਤੁਲੀ ਹੋਈ ਹੈ। ਮੇਰੇ ਨਾਲ ਇਸ ਵੇਲੇ ਪੱਤਰਕਾਰ ਜਸਵਿੰਦਰ ਸਿੰਘ ਨੇ। ਜਸਵਿੰਦਰ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਇਸ ਪੂਰੇ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ ਪ੍ਰੀਤ ਜੀ, ਇੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਜਾਪਾਨ ਦੇ ਦੌਰੇ ਤੇ ਗਏ ਆ, ਉਸ ਤੋਂ ਬਾਅਦ ਕੋਈ ਸਰਕਾਰੀ ਜਿਹੜਾ ਉਹਨਾਂ ਦਾ ਹੈਲੀਕਾਪਟਰ ਹੈ ਉਹ ਯੂਜ਼ ਹੋਇਆ।
ਜੀ ਜੀ ਜੀ।
ਜਿੱਥੋਂ ਤੱਕ ਇਹ ਇਨਫੋਰਮੇਸ਼ਨ ਦਾ ਸਵਾਲ ਹੈ ਕਿ ਇਹਨਾਂ ਨੇ ਮਤਲਬ ਪੱਤਰਕਾਰਾਂ ਨੇ ਕੁਛ ਨੇ ਜਾਂ ਯੂਟਿਊਬਰਾਂ ਨੇ ਇੱਕ ਸੂਚਨਾ ਸਾਂਝੀ ਕੀਤੀ ਹੈ, ਪਰ ਇਹ ਸੂਚਨਾ ਦੇ ਨਾਲ ਨਾਲ ਕਈ ਵਾਰ ਅਸੀਂ ਪੱਤਰਕਾਰੀ ਦੀਆਂ ਆਪਣੀਆਂ ਹੱਦਾਂ ਬੰਨੇ ਟੱਪ ਜਾਂਦੇ ਹਾਂ, ਕਿਉਂਕਿ ਕੋਈ ਪੱਤਰਕਾਰੀ ਦੇ ਕੋਈ ਮਾਪਦੰਡ ਹੁੰਦੇ ਆ, ਕੋਈ ਸੀਮਾ ਹੁੰਦੀ ਹੈ ਪੱਤਰਕਾਰੀ ਦੀ, ਕਿਉਂਕਿ ਪੱਤਰਕਾਰ ਨੇ ਕੋਈ ਫੈਸਲਾ ਨਹੀਂ ਦੇਣਾ, ਪੱਤਰਕਾਰ ਕੋਈ ਜੱਜ ਨਹੀਂ ਹੁੰਦਾ।
ਹੂੰ ਜੀ। ਹੂੰ ਜੀ। ਹੂੰ
ਇਸ ਕਰਕੇ ਕਈ ਵਾਰ ਉਹ ਸੀਮਾ ਲੰਘ ਜਾਂਦੇ ਹਾਂ ਅਸੀਂ ਕੋਈ ਵੀ ਮਤਲਬ ਕਵਰ ਦੀ ਜਾਂਚ ਪੜਤਾਲ ਤੋਂ ਬਿਨਾਂ, ਕਿਉਂਕਿ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਬੜਾ ਕੁਛ ਵਾਇਰਲ ਹੁੰਦਾ ਹੈ, ਕਈ ਚੀਜ਼ਾਂ ਮਤਲਬ ਫੇਕ ਵੀ ਆ ਜਾਂਦੀਆਂ ਸਾਡੇ ਕੋਲੇ, ਉਹ ਅਸੀਂ ਦੇਖ ਪਰਖ ਕੇ ਚਲਾਉਣੀਆਂ ਹੁੰਦੀਆਂ, ਉਹਦੀ ਸਾਰੀ ਘੋਖ ਪੜਤਾਲ ਕਰ ਲੈਣੀ ਚਾਹੀਦੀ ਹੈ ਸਾਨੂੰ।
ਜੀ। ਜੀ ਜੀ। ਜੀ ਜੀ।
ਅੱਛਾ, ਜਿਹੜਾ ਇਹ ਮਾਮਲਾ ਹੈਲੀਕਾਪਟਰ ਦਾ, ਪੰਜਾਬ ਸਰਕਾਰ ਕਹਿੰਦੀ ਹੈ ਕਿ ਇਹ ਉਸ ਤੋਂ ਬਾਅਦ ਸੀਐਮ ਸਾਹਿਬ ਦੇ ਦੌਰੇ ਤੋਂ ਬਾਅਦ ਕਿ ਉਹਨਾਂ ਜਿਹੜੇ ਕਿ ਕੁਝ ਅਧਿਕਾਰੀ ਹੈ ਜਾਂ ਰਾਜਪਾਲ ਆ ਪੰਜਾਬ ਦੇ, ਜਾਂ ਮਤਲਬ ਕਿ ਕੁਝ ਕੈਬਨਿਟ ਮਿਨਿਸਟਰ ਵੀ ਹੁੰਦੇ ਆ, ਉਹ ਵੀ ਯੂਜ਼ ਕਰ ਲੈਂਦੇ ਆ, ਕਿ ਇਹਨਾਂ ਨੇ ਇਹ ਤੱਥ ਨਹੀਂ ਵਾਚੇ ਇਹਨਾਂ ਯੂਟਿਊਬਰਾਂ ਨੇ ਤੇ ਬਗੈਰ ਤੱਥਾਂ ਤੋਂ ਇਹ ਖਬਰਾਂ ਲਾ ਦਿੱਤੀਆਂ।
ਜੀ। ਹੂੰ ਹੂੰ ਕੈਬਨਿਟ ਦੇ ਮਿਨਿਸਟਰ ਨੇ। ਹੂੰ ਜੀ। ਹੂੰ ਜੀ।
ਇਹ ਇੱਕ ਬਹੁਤ ਹੀ ਸੰਜੀਦਾ ਵਿਸ਼ਾ ਹੈ, ਕਿਉਂਕਿ ਪ੍ਰਿੰਟ ਮੀਡੀਆ ਤੋਂ ਬਾਅਦ ਜਿਹੜਾ ਇਹ ਸੋਸ਼ਲ ਮੀਡੀਆ ਦਾ ਦੌਰ ਆ ਗਿਆ, ਬੜੀ ਹੀ ਨਾ ਸਮਝੀ ਨਾਲ ਖਬਰਾਂ ਚਲਾ ਦਿੱਤੀਆਂ ਜਾਂਦੀਆਂ ਹੈ, ਕਿਉਂਕਿ ਜਿਹੜੇ ਯੂਟਿਊਬਰ ਹੈ ਇੱਕ ਦੂਜੇ ਤੋਂ ਵੱਧ ਕੇ ਇਹ ਵੀ ਮੈਂ ਨਾ ਖਬਰ 'ਚ ਪਿੱਛੇ ਰਹਿ ਜਾਂ, ਮੇਰੇ ਵਿਊ ਨਾ ਕਿਤੇ ਪਾਸੇ ਘੱਟ ਜਾਣ, ਤੇ ਇਹ ਵਿਊਆਂ ਦੇ ਚੱਕਰ ਵਿੱਚ ਬੜੀ ਦੌੜ ਲੱਗੀ ਰਹਿੰਦੀ ਹੈ ਤੇ ਖਬਰ ਦਾ ਤੱਥ ਨਹੀਂ ਵਾਚਦੇ, ਤੱਥ ਵਾਚੇ ਤੋਂ ਬਗੈਰ ਹੀ ਖਬਰ ਚਲਾ ਦਿੰਦੇ ਆ।
ਜੀ। ਹੂੰ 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 ਜੀ ਜੀ ਜੀ।
ਜਿੱਥੋਂ ਤੱਕ ਪੱਤਰਕਾਰ ਮਨਿੰਦਰ ਸਿੱਧੂ ਦਾ ਸੰਬੰਧ ਹੈ, ਇਹ ਇਹਨਾਂ ਤੇ ਕਈ ਮਾਮਲੇ ਇਸ ਤਰ੍ਹਾਂ ਦੇ ਹੋ ਚੁੱਕੇ ਆ, ਇਹਨਾਂ ਦਾ ਕਾਫੀ ਦਫਾ ਰੌਲਾ ਪੈ ਚੁੱਕਿਆ।
ਹੂੰ
ਇਸ ਤੋਂ ਪਹਿਲਾਂ ਇਹਨਾਂ ਦਾ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਬਲਕਾਰ ਸਿੱਧੂ ਨਾਲ ਵੀ ਇੱਕ ਰੌਲਾ ਪਿਆ ਕਿਸੇ ਕਥਿਤ ਆਡੀਓ ਦੇ ਮਾਮਲੇ ਵਿੱਚ, ਉਹ ਵੀ ਇਹਨਾਂ ਤੇ ਪਰਚਾ ਦਰਜ ਹੋਇਆ।
ਜੀ ਜੀ
ਜਦੋਂ ਇਹਨਾਂ ਤੇ ਪਰਚਾ ਦਰਜ ਹੁੰਦਾ, ਉਸ ਮਾਮਲੇ 'ਚ ਸਾਰਾ ਪੱਤਰਕਾਰ ਭਾਈਚਾਰਾ ਸੜਕਾਂ ਤੇ ਆਉਂਦਾ, ਪੱਤਰਕਾਰ ਭਾਈਚਾਰਾ ਇਹਨਾਂ ਦੀ ਹਮਾਇਤ ਕਰਦਾ।
ਬਿਲਕੁਲ, ਲੱਖਾ ਸਿਧਾਣਾ ਨਾਲ ਹੋਇਆ, ਬਲਕਾਰ ਸਿੱਧੂ ਨਾਲ ਹੋਇਆ, ਬਾਅਦ ਦੇ ਵਿੱਚ ਪੱਤਰਕਾਰਾਂ ਦੇ ਨਾਲ ਹੋਇਆ।
ਬਿਲਕੁਲ ਬਿਲਕੁਲ ਜੀ, ਕਾਫੀ ਜਿੰਨੇ ਵਾਰੀ ਵੀ ਮਨਿੰਦਰ ਸਿੱਧੂ ਦੇ ਕੋਈ ਮਾਮਲੇ ਆ, ਲਗਾਤਾਰ ਮਨਿੰਦਰ ਸਿੱਧੂ ਕਿਤੇ ਨਾ ਕਿਸੇ ਵਿਵਾਦ 'ਚ ਰਹਿੰਦੇ ਹੀ ਹੈ ਕਿਉਂਕਿ ਪਤਾ ਨਹੀਂ ਇਹਨਾਂ ਨੂੰ ਵਿਵਾਦ ਮੁੱਲ ਲੈਣੇ ਚੰਗੇ ਲੱਗਦੇ ਆ, ਵਿਵਾਦਾਂ 'ਚ ਅਕਸਰ ਹੀ ਰਹਿੰਦੇ ਆ।
ਜੀ,
ਪਰ ਜਦੋਂ ਕਿਸੇ ਪੱਤਰਕਾਰ ਤੇ ਵਿਪਤਾ ਪੈਂਦੀ ਆ, ਉਦੋਂ ਮਨਿੰਦਰ ਸਿੱਧੂ ਨਹੀਂ ਕਿਸੇ ਨਾਲ ਖੜਦੇ।
ਜੀ ਜੀ
ਮਨਿੰਦਰ ਸਿੱਧੂ ਤੋਂ ਪੱਤਰਕਾਰਾਂ ਤੋਂ ਆਪਦਾ ਮਤਲਬ ਕੱਢ ਕੇ ਉਸ ਤੋਂ ਬਾਅਦ ਲਗਾਤਾਰ ਪੱਤਰਕਾਰਾਂ ਤੇ ਹਮਲਾ ਬੋਲਦੇ ਆ। ਪਿਛਲੀ ਵਾਰ ਇੱਕ ਜੈਤੋ ਵਿੱਚ ਪੱਤਰਕਾਰ ਹੁਕਮ ਚੰਦ ਤੇ ਇੱਕ ਕੋਈ ਠੱਗੀ ਦਾ ਮਾਮਲਾ ਸੀ, ਉਹਦਾ ਪਰਚਾ ਦਰਜ ਹੁੰਦਾ।
ਜੀ ਜੀ
ਇਹ ਇਲਜ਼ਾਮ ਲਾਉਂਦੇ ਆ ਕਿ ਉਸ ਟਾਈਮ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਮੋਲਕ ਸਿੰਘ ਨੇ ਇੱਕ ਪੱਤਰਕਾਰ ਤੇ ਪਰਚਾ ਦਰਜ ਕਰਵਾਤਾ ਤੇ ਪ੍ਰਦਰਸ਼ਨ ਕਰਦੇ ਆ। ਉਸ ਪ੍ਰਦਰਸ਼ਨ ਦੌਰਾਨ ਇਹ ਪੱਤਰਕਾਰਾਂ ਬਾਰੇ, ਖਾਸ ਕਰਕੇ ਯੈਲੋ ਕਾਰਡ ਧਾਰਕ ਪੱਤਰਕਾਰਾਂ ਬਾਰੇ ਬੜੀ ਭੱਦੀ ਸ਼ਬਦਾਵਲੀ ਯੂਜ਼ ਕਰਦੇ ਆ, ਕਿਉਂਕਿ ਪੱਤਰਕਾਰ ਘੱਟੋ ਘੱਟ ਗਾਲ ਤਾਂ ਨਹੀਂ ਕੱਢ ਸਕਦਾ, ਸਾਨੂੰ ਇਸ ਤਰ੍ਹਾਂ ਇੰਨਾ ਤਾਂ ਪਤਾ ਹੋਣਾ ਚਾਹੀਦਾ।
ਜੀ
ਇਹ ਜਿਹੜੇ ਯੈਲੋ ਕਾਰਡ ਧਾਰਕ ਪੱਤਰਕਾਰ ਆ, ਉਹਨਾਂ ਨੂੰ ਸਰਕਾਰ ਦਾ ਦੱਲਾ ਤਿੱਕਰ ਕਹਿ ਦਿੰਦਾ।
ਜੀ ਜੀ
ਹੁਣ ਜਿਹੜਾ ਇਹ ਮਾਮਲਾ ਆਇਆ ਸਾਹਮਣੇ, ਹੁਣ ਮਨਿੰਦਰ ਸਿੱਧੂ ਲਗਾਤਾਰ ਪੱਤਰਕਾਰਾਂ ਤੋਂ ਹਮਾਇਤ ਮੰਗ ਰਹੇ ਆ।
ਜੀ।
ਕੀ ਮਨਿੰਦਰ ਸਿੱਧੂ ਉਹਨਾਂ ਯੈਲੋ ਕਾਰਡ ਧਾਰਕਾਂ ਤੋਂ ਹਮਾਇਤ ਮੰਗ ਰਹੇ ਆ? ਫਿਰ ਉਹ ਕੀ ਮਨਿੰਦਰ ਸਿੱਧੂ ਦਾ ਕੀ ਮਾਪਦੰਡ ਹੈ, ਪੱਤਰਕਾਰੀ ਨੂੰ ਕਿਸ ਤਰ੍ਹਾਂ ਦੇਖਦਾ ਹੈ, ਕਿੰਨਾਂ ਨੂੰ ਉਹ ਸਰਕਾਰ ਦੇ ਦੱਲੇ ਸਮਝਦਾ ਹੈ, ਕਿੰਨਾਂ ਨੂੰ ਇਮਾਨਦਾਰ ਪੱਤਰਕਾਰ ਸਮਝਦਾ?
ਜੀ
ਜੇ ਯੈਲੋ ਕਾਰਡ ਵਾਲਿਆਂ ਨੂੰ ਉਹ ਮਾੜੇ ਸਮਝਦਾ, ਯੈਲੋ ਕਾਰਡ ਧਾਰਕ ਪੱਤਰਕਾਰਾਂ ਨੂੰ, ਤੇ ਫਿਰ ਕੀ ਉਹ ਹੁਣ ਉਹਨਾਂ ਦੀ ਹਮਾਇਤ ਲਊਗਾ?
ਜੀ, ਇਹ ਵੱਡਾ ਸਵਾਲ ਹੈ।
ਜੇਕਰ ਉਹਨਾਂ ਦੀ ਹਮਾਇਤ ਲੈਂਦਾ ਤਾਂ ਫਿਰ ਮਨਿੰਦਰ ਸਿੱਧੂ ਦੇ ਕੀ ਮਾਪਦੰਡ ਹੈ? ਇਹ ਦੇਖਣ ਵਾਲੀ ਗੱਲ ਹੈ।
ਅੱਛਾ, ਜੇ ਤੁਸੀਂ ਹੁਣ ਖਾਸ ਤੌਰ ਤੇ ਤੁਸੀਂ ਸਿਰਫ ਮਨਿੰਦਰ ਸਿੱਧੂ ਦਾ ਜ਼ਿਕਰ ਕੀਤਾ, ਬਾਕੀ ਕੁਝ ਦੋ ਹੋਰ ਪੱਤਰਕਾਰ ਵੀ ਨੇ ਵੱਡੇ ਨਾਮਾਂ ਵਾਲੇ, ਉਹਨਾਂ ਦਾ ਵੀ ਵਿੱਚ ਸ਼ੁਮਾਰ ਹੈ, ਮਿੰਟੂ ਗੁਰੂਸਰੀਆ ਹੈ, ਔਰ ਹਰ ਕੋਈ ਲਗਭਗ ਆਪਣੇ ਆਪਣੇ ਤੌਰ ਤੇ ਸਫਾਈ ਦੇਣ ਦੀ ਕੋਸ਼ਿਸ਼ ਵੀ ਕਰਦਾ ਨਜ਼ਰ ਆ ਰਿਹਾ ਹੈ।
ਹੂੰ ਹੂੰ ਹੂੰ
ਔਰ ਜਿੱਥੇ ਤੱਕ ਹੈਲੀਕਾਪਟਰ ਨੂੰ ਵਰਤੇ ਜਾਣ ਦਾ ਸਵਾਲ ਹੈ, ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਜ਼ਰੂਰੀ ਨਹੀਂ ਕਿ ਉਹ ਹੈਲੀਕਾਪਟਰ ਮੁੱਖ ਮੰਤਰੀ ਦਾ ਨਿੱਜੀ ਹੈ ਜਾਂ ਉਹ ਮੁੱਖ ਮੰਤਰੀ ਨਹੀਂ ਵਰਤਣਾ। ਅਕਾਲੀ ਸਰਕਾਰ ਵੇਲੇ ਵੀ ਕਈ ਸੀਨੀਅਰ ਵਜ਼ੀਰ ਜਿਹੜੇ ਸੀ ਉਹ ਉਸ ਜਹਾਜ਼ ਨੂੰ ਵਰਤਦੇ ਸੀਗੇ। ਤਾਂ ਤੁਸੀਂ ਹੁਣੇ ਹੁਣੇ ਮਨਿੰਦਰ ਸਿੱਧੂ ਦਾ ਖਾਸ ਤੌਰ ਤੇ ਜ਼ਿਕਰ ਕੀਤਾ, ਕੁਝ ਘਟਨਾਵਾਂ ਦਾ ਵੀ ਜ਼ਿਕਰ ਕੀਤਾ, ਥੋੜਾ ਹੋਰ ਖੁਲਾਸਾ ਕਰੋਗੇ?
ਦੇਖੋ, ਜਿੱਥੇ ਤਾਂ ਤੁਸੀਂ ਮਿੰਟੂ ਗੁਰੂਸਰੀਆ ਦੀ ਗੱਲ ਕੀਤੀ ਹੈ, ਮਿੰਟੂ ਗੁਰੂਸਰੀਆ ਪ੍ਰਿੰਟ ਮੀਡੀਆ 'ਚ ਵੀ ਕੰਮ ਕਰ ਚੁੱਕੇ ਆ, ਅੱਜ ਕੱਲ੍ਹ ਸੋਸ਼ਲ ਸਾਈਟਾਂ ਤੇ ਵੀ ਕੰਮ ਕਰਦੇ ਆ ਉਹ।
ਜੀ
ਮਿੰਟੂ ਗੁਰੂਸਰੀਏ ਦੀ ਜੇਕਰ ਆਪਾਂ ਸ਼ਬਦਾਵਲੀ ਵੇਖੀਏ, ਉਹਨਾਂ ਦੀ ਸ਼ਬਦਾਵਲੀ ਬੜੀ ਹੀ ਨਰਮ ਸ਼ਬਦਾਵਲੀ ਹੁੰਦੀ ਹੈ।
ਜੀ,
ਜੇਕਰ ਉਹਨਾਂ ਨੇ ਕੋਈ ਗੱਲ ਸਖਤ ਵੀ ਕਹਿਣੀ ਹੁੰਦੀ ਹੈ, ਬੜੇ ਨਰਮ ਸ਼ਬਦਾਂ 'ਚ ਕਹਿੰਦੇ, ਬਿਲਕੁਲ ਬੜੇ ਤਰੀਕੇ ਨਾਲ ਉਹ ਗੱਲ ਕਹਿੰਦੇ ਆ।
ਇੱਕ ਕਟਾਕਸ਼ ਹੁੰਦਾ ਕਲਾਤਮਕ।
ਪਰ ਜਿਹੜੀ ਮਨਿੰਦਰ ਸਿੱਧੂ ਦੀ ਸ਼ਬਦਾਵਲੀ ਹੈ, ਇੱਕ ਜਿਵੇਂ ਕੋਈ ਗਵਾਰ ਬੰਦਾ ਗੱਲ ਕਰਦਾ ਹੁੰਦਾ ਉਸ ਤਰ੍ਹਾਂ ਗੱਲ ਕਰਦੇ ਆ ਉਹ, ਬੜੀ ਤੂੰ ਤੜੈਕ ਨਾਲ ਗੱਲ ਕਰਦੇ ਆ, ਕਿਉਂਕਿ ਪੱਤਰਕਾਰ ਦੀ ਸ਼ਬਦਾਂ ਦੀ ਇੱਕ ਮਰਿਆਦਾ ਹੋਣੀ ਚਾਹੀਦੀ ਹੈ।
ਜੀ।
ਪਿੱਛੇ ਜੇ ਇੱਕ ਜਿਹੜਾ ਆਪਾਂ ਹੁਕਮ ਚੰਦ ਵਾਲੀ ਗੱਲ ਕੀਤੀ ਹੈ, ਹੁਕਮ ਚੰਦ ਵਾਲੇ ਮਾਮਲੇ 'ਚ ਇੱਕ ਪੱਤਰਕਾਰ ਲੜਕੀ ਹੈ ਗਗਨ ਸਿੱਧੂ, ਜਦੋਂ ਉਹ ਉੱਥੇ ਧਰਨੇ 'ਚ ਆਉਂਦੀ ਹੈ ਤਾਂ ਮਨਿੰਦਰ ਸਿੱਧੂ ਇੱਕ ਧਰਨੇ ਵਿੱਚ ਉੱਥੋਂ ਹੀ ਮਤਲਬ ਸਪੀਕਰ ਤੋਂ ਹੀ ਬੋਲਦਾ ਕਿ ਗਗਨ ਸਿੱਧੂ ਨੂੰ ਕਿਸੇ ਨੇ ਪੱਖ ਨਹੀਂ ਦੇਣਾ।
ਹੁਣ ਜਿਹੜਾ ਇਹ ਮਾਮਲਾ ਇਹਨਾਂ ਦਾ ਮਨਿੰਦਰ ਸਿੱਧੂ ਵਾਲਾ ਜਾਂ ਮਿੰਟੂ ਗੁਰੂਸਰੀ ਵਾਲਾ, ਇਸ ਮਾਮਲੇ 'ਚ ਇਹ ਕਹਿੰਦੇ ਵੀ ਜਿਹੜੀ ਪੰਜਾਬ ਸਰਕਾਰ ਆ ਬੋਲਣ ਦੀ ਆਜ਼ਾਦੀ ਤੇ ਹਮਲਾ ਕਰ ਰਹੀ ਹੈ।
ਜੀ ਜੀ
ਜਦੋਂ ਗਗਨ ਸਿੱਧੂ ਸਵਾਲ ਕਰ ਰਹੀ ਸੀ, ਉਹਨੂੰ ਅਸੀਂ ਬੋਲਣ ਨਹੀਂ ਦੇਣਾ। ਕੀ ਇਹ ਦੋਹਰੇ ਮਾਪਦੰਡ ਨਹੀਂ?
ਜੀ।
ਜੇਕਰ ਗਗਨ ਸਿੱਧੂ ਦਾ ਤਾਂ ਕੋਈ ਮੌਲਿਕ ਅਧਿਕਾਰ ਨਹੀਂਗਾ, ਮਨਿੰਦਰ ਸਿੱਧੂ ਦੇ ਮੌਲਿਕ ਅਧਿਕਾਰ ਸਾਰੇ ਹੀ ਹੈ, ਕਿਉਂਕਿ ਹਰ ਤਰ੍ਹਾਂ ਨਾਲ ਮਨਿੰਦਰ ਸਿੱਧੂ ਦਾ ਕਿਸੇ ਨੂੰ ਵੀ ਸਵਾਲ ਕਰ ਸਕਦਾ, ਕਿਸੇ ਨੂੰ ਵੀ ਪੁੱਛ ਸਕਦਾ।
ਜੀ।
ਮਨਿੰਦਰ ਸਿੱਧੂ ਤੇ ਲਗਾਤਾਰ ਇਲਜ਼ਾਮ ਲੱਗਦੇ ਆ। ਇਹ ਤੇ ਇਲਜ਼ਾਮ ਲੱਗਦੇ ਸੁਖਬੀਰ ਸਿੰਘ ਬਾਦਲ ਨਾਲ ਮਿਲਿਆ ਹੋਇਆ, ਅਕਾਲੀ ਦਲ ਲਈ ਪੱਤਰਕਾਰੀ ਕਰਦੇ, ਕਾਂਗਰਸ ਲਈ ਪੱਤਰਕਾਰੀ ਦੇ ਇਹਨਾਂ ਤੇ ਇਲਜ਼ਾਮ ਲੱਗਦੇ ਆ।
ਜੀ।
ਇਸ ਤੋਂ ਪਹਿਲਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਅਸੀਂ ਕੋਈ ਉਹਨਾਂ ਨੂੰ ਦੁੱਧ ਧੋਤਾ ਨਹੀਂ ਕਹਿੰਦੇ, ਕਿਉਂਕਿ ਸਰਕਾਰਾਂ ਗਲਤ ਕੰਮ ਕਰਦੀਆਂ, ਅਕਸਰ ਹੀ ਗਲਤ ਕੰਮ ਸਰਕਾਰਾਂ ਕਰਦੀਆਂ, ਅਸੀਂ ਵੀ ਸਰਕਾਰਾਂ ਦੇ ਖਿਲਾਫ ਆਵਾਜ਼ ਚੁੱਕਦੇ ਹਾਂ।
ਜੀ ਜੀ
ਪਰ ਕੀ ਅਕਾਲੀ ਦਲ ਕੋਈ ਗਲਤ ਕੰਮ ਨਹੀਂ ਕਰਦਾ? ਕੀ ਕਾਂਗਰਸ ਕੋਈ ਗਲਤ ਕੰਮ ਨਹੀਂ ਕਰਦਾ? ਜੇਕਰ ਹੁਣ ਪਿੱਛੇ ਜੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੁਆਰਾ, ਇਹਨਾਂ ਨੇ ਕੋਈ ਖਬਰ ਨਹੀਂ ਲਾਈ।
ਜੀ, ਕੱਲ੍ਹ ਪਰਸੋਂ ਰੀਸੈਂਟਲੀ ਗ੍ਰਿਫਤਾਰੀ ਹੋਈ ਇੱਕ।
ਬਿਲਕੁਲ, ਜਿਹੜੀ ਹੈਗੀ ਹੈ ਕੋਹਲੀ ਦੀ ਗ੍ਰਿਫਤਾਰੀ ਹੋਈ ਹੈ, ਮਤਲਬ 328 ਸਰੂਪਾਂ ਦੇ ਮਾਮਲੇ 'ਚ, ਇੱਕ ਬੜਾ ਸੰਵੇਦਨਸ਼ੀਲ ਮੁੱਦਾ ਪੰਜਾਬ ਦਾ 328 ਸਰੂਪਾਂ ਦਾ, ਤੇ ਮਨਿੰਦਰ ਸਿੱਧੂ ਆਪਦੇ ਆਪ ਨੂੰ ਲੋਕ ਪੱਖੀ ਪੱਤਰਕਾਰ ਕਹਿੰਦੇ ਆ, ਤੇ ਉਹ ਕੀ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਤੁਹਾਡੀ ਦੁਸ਼ਮਣੀ ਹੈ ਕਿ ਤੁਸੀਂ 328 ਸਰੂਪਾਂ ਦਾ ਕੋਈ ਮਸਲਾ ਨਹੀਂ ਚੱਕਿਆ?
ਜੀ ਜੀ ਬਿਲਕੁਲ। ਜੀ
ਹੁਣ ਮਾੜੀ ਜੀ ਆਪਦੇ ਤੇ ਗੱਲ ਆਈ ਹੈ ਤਾਂ ਬੜੀਆਂ ਚੀਕਾਂ ਮਾਰ ਰਹੇ ਆ।
ਜੀ।
ਕਦੇ ਵੀ ਇਹਨਾਂ ਨੇ ਬੱਚਾ ਇੱਕ ਇਹਨਾਂ ਨੇ ਆਪਦੇ ਆਪ ਨੂੰ ਇਹ ਲੋਕ ਪੱਖੀ ਪੱਤਰਕਾਰ ਕਹਿੰਦੇ ਆ, ਪਰ ਜਿਹੜੇ ਸਾਡੇ ਇੱਥੇ ਲੋਕ ਹੈ ਆਮ ਤੌਰ ਤੇ ਉਹ ਗੱਲਾਂ ਕਰਦੇ ਆ ਕਿ ਇਹ ਲੋਕ ਪੱਖੀ ਨਹੀਂ, ਲੋਕਾਂ ਦੀ ਗੱਲ ਨਹੀਂ ਕਰਦੇ, ਇਹ ਸਿਰਫ ਦੋ ਕੁ ਯੂਨੀਅਨਾਂ ਦੇ ਪੱਖੀ ਹੈ।
ਜੀ ਜੀ।
ਕਿਉਂਕਿ ਕੋਈ ਜੇਕਰ ਹੋਰ ਕੋਈ ਯੂਨੀਅਨ ਪ੍ਰਦਰਸ਼ਨ ਕਰਦੀ ਹੈ ਜਾਂ ਕੋਈ ਹੋਰ ਯੂਨੀਅਨ ਕੋਈ ਮਾਮਲਾ ਚੱਕਦੀ ਹੈ, ਯੂਨੀਅਨਾਂ ਦੇ ਹੱਕ 'ਚ ਕਦੇ ਨਹੀਂ ਜਾਂਦੇ ਇਹ। ਇਹ ਸਿਰਫ ਦੋ ਕੁ ਯੂਨੀਅਨਾਂ ਜਿਹਨਾਂ ਨਾਲ ਮਿਲੇ ਹੋਏ ਆ ਉਹਨਾਂ ਨਾਲ ਚੱਲਦੇ। ਇੱਕ ਯੂਨੀਅਨ ਜਿਹੜੀ ਨਾਲ ਇਹ ਕੰਮ ਕਰਦੇ ਆ, ਲਗਭਗ ਉਹਨਾਂ ਦੇ ਕਾਰਕੁਨ ਦੇ ਤੌਰ ਤੇ ਕੰਮ ਕਰਦੇ ਆ, ਉਸ ਯੂਨੀਅਨ ਨੇ ਪੱਤਰਕਾਰ ਗਗਨ ਸਿੱਧੂ ਦੁਆਰਾ ਇੱਕ ਖਬਰ ਚਲਾਈ ਜਾਂਦੀ ਹੈ, ਉਹਦੇ ਤੇ ਪਰਚਾ ਦਰਜ ਕਰਾਉਂਦੇ ਆ ਗਗਨ ਸਿੱਧੂ ਤੇ।
ਜੀ ਜੀ
ਜਦੋਂ ਗਗਨ ਸਿੱਧੂ ਤੇ ਪਰਚਾ ਦਰਜ ਹੁੰਦਾ ਹੈ, ਉਦੋਂ ਮਨਿੰਦਰ ਸਿੱਧੂ ਕੋਈ ਗਗਨ ਸਿੱਧੂ ਦੇ ਹੱਕ 'ਚ ਨਹੀਂ ਕਰਦਾ। ਗਾਹੇ ਬਗਾਹੇ ਉਹ ਯੂਨੀਅਨ ਦੇ ਨਾਲ ਜਾਂਦੇ ਆ, ਮਤਲਬ ਅਫਸਰਾਂ ਦੇ ਕੋਲੇ ਉਹਨਾਂ ਦੀ ਗ੍ਰਿਫਤਾਰੀ ਲਈ ਬੜੇ ਵਾਰ ਜਾਂਦੇ ਆ।
ਜੀ
ਪਰ ਉਹ ਇੱਕ ਕੁੜੀ ਹੈ ਪੱਤਰਕਾਰ, ਉਹ ਕੁੜੀ ਨੇ ਕਦੇ ਨਹੀਂ ਇਸ ਤਰ੍ਹਾਂ ਕੀਤਾ, ਕਦੇ ਢਹਿੰਦੀ ਕਲਾ ਵਾਲੀ ਗੱਲ ਨਹੀਂ ਕੀਤੀ, ਕਦੇ ਉਹਨੇ ਇਹ ਨਹੀਂ ਕਿਹਾ ਵੀ ਮੇਰੇ ਤੇ ਪਰਚਾ ਹੋ ਗਿਆ, ਵੀ ਮੈਂ ਤਾਂ ਮਰ ਜੂੰਗੀ, ਮੇਰਾ ਤਾਂ ਇਹ ਹੋ ਜਾਊਗਾ, ਜਾਂ ਵੀ ਮੈਨੂੰ ਗ੍ਰਿਫਤਾਰ ਕਰਨਗੇ।
ਜੀ।
ਉਹਨੇ ਤਾਂ ਨਾ ਇਹ ਤਾਂ ਹੁਣ ਅੱਜ ਕੱਲ੍ਹ ਗੱਲ ਕਰ ਰਹੇ ਨੇ ਅਸੀਂ ਜ਼ਮਾਨਤ ਨਹੀਂ ਕਰਾਉਂਦੇ, ਹੁਣ ਤਾਂ ਕੋਈ ਜ਼ਮਾਨਤ ਨਹੀਂ ਕਰਾਈ। ਉਹ ਕਹਿੰਦੀ ਵੀ
ਅੱਛਾ, ਇਹ ਵੀ ਤਾਂ ਕਹਿ ਰਹੇ ਨੇ ਕਿ ਜੇ ਹਿੰਮਤ ਹੈ ਤਾਂ ਗ੍ਰਿਫਤਾਰ ਕਰ ਲਓ।
ਬਿਲਕੁਲ, ਫਿਰ ਚੀਕਾਂ ਕਿਉਂ ਮਾਰ ਰਹੇ ਆ ਨਾ?
ਜੀ
ਜੇਕਰ ਤੁਹਾਨੂੰ ਇਹੀ ਹੈ ਵੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸੱਚੇ ਆ, ਫਿਰ ਚੀਕਾਂ ਕਿਉਂ ਮਾਰ ਰਹੇ ਹੋ? ਇਹ ਲਗਭਗ ਮਨਿੰਦਰ ਸਿੱਧੂ ਦਾ ਇੱਕ ਹੀ ਕੰਮ ਰਹਿ ਗਿਆ, ਕੋਈ ਪੱਖ ਨਹੀਂ ਜਾਣਨਾ ਇਹਨਾਂ ਨੇ ਬਗੈਰ ਪੱਖ ਤੇ।
ਜੀ
ਪਿੱਛੇ ਜੇ ਤੁਹਾਨੂੰ ਯਾਦ ਹੋਊਗਾ ਕਿ ਚੰਦਪਾਨ ਘਟਨਾ ਵਾਪਰਦੀ ਹੈ ਫਰਵਰੀ 'ਚ ਪਿਛਲੇ ਸਾਲ, ਉਹ ਇੱਕ ਦੋ ਘਰਾਂ ਦਾ ਰੌਲਾ ਸੀ ਆਪਦਾ ਪਾਣੀ ਦੀ ਨਿਕਾਸੀ ਨੂੰ ਲੈ ਕੇ।
ਬਿਲਕੁਲ।
ਪਿੰਡਾਂ ਵਿੱਚ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੜੇ ਛੋਟੇ ਮਾਮਲੇ ਹੁੰਦੇ ਆ, ਬੜਾ ਛੋਟਾ ਜਿਹਾ ਮਾਮਲਾ ਜਿਹਨੂੰ ਪਿੰਡ ਦੀ ਪੰਚਾਇਤ ਹੀ ਨਜਿੱਠ ਦਿੰਦੀ ਹੈ ਜਾਂ ਦੋ ਸਾਂਝੇ ਬੰਦੇ ਨਜਿੱਠ ਦਿੰਦੇ ਹੁੰਦੇ ਆ।
ਜੀ ਜੀ ਬਿਲਕੁਲ ਬਿਲਕੁਲ।
ਪਰ ਇਹਨਾਂ ਨੇ ਐਡਾ ਹਊਆ ਬਣਾਤਾ ਦੋ ਭਾਈਆਂ ਵਿਚਾਰਿਆਂ ਵਾਸਤੇ, ਇਹਨਾਂ ਦੋ ਭਾਈ ਤਰ੍ਹਾਂ ਦੀ ਤਕਰਾਰ ਬਣਾਤੀ, ਮਤਲਬ ਜਨਰਲ ਵਰਸਜ ਐਸਸੀ ਕਰਤੇ, ਜੱਟ ਵਰਸਜ ਐਸਸੀ ਕਰਤੇ, ਬੜੀ ਵੱਡੀ ਗੱਲ ਬਣਾਤੀ।
ਜੀ
ਮਤਲਬ ਉਹ ਜਿਹੜਾ ਮਤਲਬ ਇੱਕ ਕਿਸਾਨ ਪਰਿਵਾਰ ਸੀ ਉਹਨੂੰ ਇੱਕ ਧਨਾੜ ਪਰਿਵਾਰ ਵਿਖਾਤਾ, ਤੇ ਦੂਜੇ ਪਾਸੇ ਐਸਸੀ ਭਾਈਚਾਰੇ ਤੇ ਪੁਲਿਸ ਨੇ ਐਡਾ ਤਸ਼ੱਦਦ ਕੀਤਾ ਇਹਨਾਂ ਦੀ ਵਜ੍ਹਾ ਨਾਲ, ਜੋ ਇਹਨਾਂ ਨੇ ਖਬਰਾਂ ਇਹੋ ਜਿਹੀਆਂ, ਹਾਂ ਇਹਨਾਂ ਨੇ ਇੰਨਾ ਉਕਸਾਇਆ, ਹੁਣ ਉਹ ਐਸਸੀ ਭਾਈਚਾਰੇ ਦੇ ਹੱਕ 'ਚ ਕਦੇ ਖੜੇ ਨਹੀਂ।
ਜੀ ਜੀ ਸਾਰਾ ਪਿੰਡ ਕੁੱਟਿਆ ਗਿਆ ਸੀ ਕਹਿ ਸਕਦੇ ਹਾਂ।
ਇਸ ਤੋਂ ਇਲਾਵਾ ਇਹਨਾਂ ਤੇ ਇਲਜ਼ਾਮ ਲੱਗਿਆ ਇੱਕ ਕੋਟਕਪੂਰੇ ਦੇ ਹੋਟਲ ਵਿੱਚ ਕੋਈ ਗੰਢ ਧੁੱਪ ਕਰਨ ਦੇ, ਮਤਲਬ ਇਸੇ ਮਸਲੇ ਚੰਦਭਾਨ ਵਾਲੇ 'ਚ ਉੱਥੇ ਗੰਢ ਧੁੱਪ ਹੋਣਾ, ਮਤਲਬ ਚਲੋ ਕੀ ਕਹਿੰਦੇ ਸੌਦਾ ਨਹੀਂ ਤੈਅ ਹੋਇਆ, ਕੋਈ ਸੌਦਾ ਵਿਚਾਲੇ ਟੁੱਟ ਗਿਆ ਸੀਗਾ, ਉਹ ਬੜੇ ਇਲਜ਼ਾਮ ਲੱਗੇ ਆ।
ਜੀ ਜੀ।
ਸੁਖਬੀਰ ਬਾਦਲ ਵਾਲੇ ਇਲਜ਼ਾਮ ਲੱਗਦੇ ਆ, ਚਰਨਜੀਤ ਚੰਨੀ ਵਾਲੇ ਇਲਜ਼ਾਮ ਲੱਗਦੇ ਆ। ਕਾਂਗਰਸ ਇਸ ਟਾਈਮ ਪੱਤੋ ਝਾੜ ਹੈ, ਕਾਂਗਰਸ ਰੋਜ਼ ਕਾਟੋ ਕਲੇਸ਼ ਚੱਲਦਾ, ਇਹਨਾਂ ਨੇ ਕਦੇ ਖਬਰ ਨਹੀਂ ਚਲਾਈ ਵੀ ਕਾਂਗਰਸ 'ਚ ਕਾਟੋ ਕਲੇਸ਼ ਹੈ। ਇਹਨਾਂ ਨੇ ਕਦੇ ਅਕਾਲੀ ਦਲ ਦੀ ਖਬਰ ਨਹੀਂ ਚਲਾਈ ਵੀ ਉਹਨਾਂ 'ਚ ਕਾਟੋ ਕਲੇਸ਼ ਹੈ। ਪਰ ਇਹ ਜੀ ਭਗਵੰਤ ਮਾਨ ਨੇ ਇਹ ਕਰਤਾ, ਭਗਵੰਤ ਮਾਨ ਨੇ ਉਹ ਕਰਤਾ। ਇੱਕ ਨਿੱਜੀ ਮਤਲਬ ਅਸੀਂ ਨਹੀਂ ਕਹਿੰਦੇ ਭਗਵੰਤ ਮਾਨ ਦੁੱਧ ਧੋਤੇ ਆ ਜਾਂ ਭਗਵੰਤ ਮਾਨ ਕੋਈ ਗਲਤ ਕੰਮ ਨਹੀਂ ਕਰਦੇ।
ਨਹੀਂ, ਇਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਜੱਸਾ ਜੀ ਕਿ ਕਿਸ ਦੀ ਖਬਰ ਛਾਪਣੀ ਹੈ, ਕਿਸ ਦੀ ਖਬਰ ਦਿਖਾਉਣੀ ਹੈ, ਇਹ ਤੁਹਾਡਾ ਨਿੱਜੀ ਪਸੰਦ ਹੋ ਸਕਦੀ ਹੈ, ਨਾ ਪਸੰਦ ਹੋ ਸਕਦੀ ਹੈ। ਪਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਿਰਫ ਇੱਕ ਚੀਜ਼ ਨੂੰ ਲੈ ਕੇ ਲਗਾਤਾਰ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਇੱਕੋ ਹੀ ਰੱਟ ਰੱਟਦੇ ਰਹੋ ਤਾਂ ਸ਼ੱਕ ਹੁੰਦਾ ਕਿਤੇ ਨਾ
ਹਾਂ, ਸਵੇਰ ਤੋਂ ਇਹੀ ਕੰਮ ਹੀ ਹੈ, ਭਗਵੰਤ ਮਾਨ, ਕੇਜਰੀਵਾਲ, ਮਨੀਸ਼ ਸਿਸੋਦੀਆ। ਅੱਛਾ ਦੇਖੋ, ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਹੈ, ਭਾਰਤ ਦੀਆਂ ਕੁੱਲ 29 ਸਟੇਟਾਂ ਹੈ, 29 ਸਟੇਟਾਂ ਚੋਂ 29 ਮਤਲਬ ਭਾਰਤ ਦੇ ਆਮ ਮੁੱਖ ਬੰਦਿਆਂ ਚੋਂ ਆਉਂਦੇ ਆ ਕੋਈ ਮਤਲਬ ਭਗਵੰਤ ਸਿੰਘ ਮਾਨ।
ਜੀ। ਜੀ।
ਭਗਵੰਤ ਸਿੰਘ ਮਾਨ ਦੇ ਨਾਲ ਘੱਟੋ ਘੱਟ ਕੋਈ 1000 ਗਨਮੈਨ ਵੀ ਚੱਲਦਾ, ਉਹਨਾਂ ਕੋਲੇ ਸੱਤਾ ਵੀ ਹੈ, ਪੰਜਾਬ ਵੱਡਾ ਸਟੇਟ ਹੈ, ਵੱਡੀ ਸਟੇਟ ਦੀ ਸੱਤਾ ਵੀ ਹੈ। ਇਹ ਕਹਿੰਦੇ ਭਗਵੰਤ ਮਾਨ ਹਕਾਰ ਗਏ। ਚਲੋ ਭਗਵੰਤ ਮਾਨ ਨੂੰ ਤਾਂ ਸੱਤਾ ਦਾ ਹਕਾਰ ਹੈ, ਮਨਿੰਦਰ ਸਿੱਧੂ ਨੂੰ ਕਾਹਦਾ ਹਕਾਰ ਹੈ?
ਜੀ।
ਇਹ ਕਿਸੇ ਵੀ ਪੱਤਰਕਾਰ ਨੂੰ ਗੱਲ ਨਹੀਂ ਕਰਨ ਦਿੰਦੇ। ਇੱਕ ਪੱਤਰਕਾਰ ਬੜੇ ਸੀਨੀਅਰ ਪੱਤਰਕਾਰ ਹੈ ਪੰਜਾਬੀ ਟ੍ਰਿਬਿਊਨ ਦੇ, ਚਰਨਜੀਤ ਭੁੱਲਰ।
ਜੀ।
ਚਰਨਜੀਤ ਭੁੱਲਰ ਅਕਸਰ ਹੀ ਮਤਲਬ ਉਹਨਾਂ ਦੀਆਂ ਖੋਜੀ ਖਬਰਾਂ ਹੁੰਦੀਆਂ, ਬੜੀਆਂ ਸਟੋਰੀਆਂ ਉਹਨਾਂ ਦੀਆਂ ਲੱਗਦੀਆਂ। ਉਹਨਾਂ ਦੀ ਜਿਹੜੀ ਸਟੋਰੀ ਲੱਗੀ ਹੁੰਦੀ ਹੈ, ਅਗਲੇ ਦਿਨ ਆਪਣੇ ਵੀਡੀਓ ਬਣਾ ਕੇ ਆਪਦੇ ਚੈਨਲ ਤੇ ਪਾਉਂਦੇ ਆ, ਠੀਕ ਹੈ, ਉਹਨਾਂ ਦੀ ਕਾਪੀ ਕਰਕੇ ਪਾਉਂਦੇ ਆ।
ਜੀ।
ਇਹ ਚਰਨਜੀਤ ਭੁੱਲਰ ਨੂੰ ਇੱਕ ਦਿਨ ਗਾਲਾਂ ਕੱਢੀ ਜਾਣ, ਚਰਨਜੀਤ ਭੁੱਲਰ ਨੂੰ ਕਹੀ ਜਾਣ ਜੀ ਇਹ ਤਾਂ ਵਿਕਾਊ ਹੈ ਜੀ, ਇਹ ਤਾਂ ਜੀ ਸਰਕਾਰੀ ਪੱਤਰਕਾਰ ਹੈ।
ਜੀ।
ਦਰਅਸਲ ਕਿ ਚਰਨਜੀਤ ਭੁੱਲਰ ਤੋਂ ਬੜੇ ਪੱਤਰਕਾਰ ਉਹਨਾਂ ਦੀਆਂ ਖਬਰਾਂ ਪੜ੍ਹ ਪੜ੍ਹ ਕੇ ਸਿੱਖ ਕੇ, ਜਾਣੀ ਕਿ ਚਰਨਜੀਤ ਭੁੱਲਰ ਨੂੰ ਕਈ ਵਾਰ ਅਸੀਂ ਗੱਲ ਕਰਦੇ ਹੁੰਦੇ ਆ, ਉਹ ਮਤਲਬ ਪੱਤਰਕਾਰੀ ਦੀ ਯੂਨੀਵਰਸਿਟੀ ਹੈ।
ਜੀ।
ਚਰਨਜੀਤ ਭੁੱਲਰ ਬੜੇ ਹੀ ਸੁਲਝੇ ਹੋਏ ਪੱਤਰਕਾਰ ਹੈ, ਬੜੇ ਇਮਾਨਦਾਰ ਪੱਤਰਕਾਰ ਹੈ, ਉਹਨਾਂ ਦੇ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਚਰਿੱਤਰ ਤੇ ਦਾਗ ਨਹੀਂ।
ਬਿਲਕੁਲ।
ਪਰ ਮਨਿੰਦਰ ਸਿੱਧੂ ਨੂੰ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਇਹ ਕਹਿੰਦੇ ਮੈਨੂੰ ਇਮਾਨਦਾਰ ਕਹੋ, ਹੋਰ ਕਿਸੇ ਨੂੰ ਇਮਾਨਦਾਰ ਵੀ ਨਾ ਕਹੋ।
ਜੀ।
ਜੇਕਰ ਤੁਸੀਂ ਚਰਨਜੀਤ ਭੁੱਲਰ ਨੂੰ ਇਮਾਨਦਾਰ ਕਹਿਤਾ, ਇਹਨਾਂ ਨੂੰ ਤਕਲੀਫ ਹੋ ਜਾਂਦੀ ਹੈ, ਕਿਉਂਕਿ ਕਿਉਂ ਉਹਨਾਂ ਨੂੰ ਕਿਉਂ ਕਿਹਾ।
ਜੀ।
ਸਿਰਫ ਜੇ ਇਮਾਨਦਾਰ ਹੈ ਤਾਂ ਮੈਂ ਇਮਾਨਦਾਰ ਹਾਂ, ਹੋਰ ਸਾਰੀ ਦੁਨੀਆ ਬੇਈਮਾਨ ਹੈ। ਇਹਨਾਂ ਨੂੰ ਬਹੁਤ ਵੱਡੀ ਪ੍ਰੋਬਲਮ ਹੈ
ਅੱਛਾ ਜੱਸਾ ਜੀ, ਇਸ ਪੂਰੇ ਮਾਮਲੇ 'ਚ ਤੁਸੀਂ ਕਾਫੀ ਖੁਲਾਸੇ ਕਰ ਦਿੱਤੇ ਨੇ, ਖਾਸ ਤੌਰ ਤੇ ਇਹ ਕਿ ਮਨਿੰਦਰ ਸਿੱਧੂ ਦਾ ਝੁਕਾਅ ਅਕਾਲੀ ਦਲ ਵੱਲ ਹੈ ਜਾਂ ਕਾਂਗਰਸ ਵੱਲ ਹੈ।
ਜੀ।
ਕੀ ਇਹ ਵੀ ਉਸੇ ਤਰ੍ਹਾਂ ਦਾ ਇਲਜ਼ਾਮ ਹੈ ਜਿਸ ਤਰ੍ਹਾਂ ਦੇ ਮਨਿੰਦਰ ਸਿੱਧੂ ਹੋਰੀਂ ਇਲਜ਼ਾਮ ਲਾਉਂਦੇ ਨੇ?
ਬਿਲਕੁਲ ਇਹ ਇਲਜ਼ਾਮ ਲਾਉਂਦੇ ਆ, ਇਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ। ਇਹ ਅਸੀਂ ਨਹੀਂ ਕਹਿ ਰਹੇ, ਲੋਕ ਕਹਿੰਦੇ ਆ।
ਜੀ।
ਅਕਸਰ ਹੀ ਇਹਨਾਂ ਦੀਆਂ ਮਤਲਬ ਪੋਸਟਾਂ ਦੇ ਥੱਲੇ ਕਮੈਂਟ ਚੱਲਦੇ ਆ ਕਿ ਇਹਨਾਂ ਤੇ ਆਹ ਇਲਜ਼ਾਮ ਹੈ, ਇਹਨਾਂ ਤੇ। ਇਸ ਤੋਂ ਪਹਿਲਾਂ ਕੁਝ ਪੱਤਰਕਾਰ ਜੈਤੋ ਦੇ ਪੱਤਰਕਾਰ ਨੂੰ ਕਹਿੰਦੇ ਸੀ ਜੇਕਰ ਜੈਤੋ ਦੇ ਐਮਐਲਏ ਅਮੋਲਕ ਸਿੰਘ ਦੇ ਤਲਗਾਂ ਨੂੰ ਜ਼ਹਿਰ ਲੱਗਿਆ ਹੋਵੇ ਤਾਂ ਜੈਤੋ ਦੇ ਪੱਤਰਕਾਰ ਮਰ ਜਾਣ, ਕਿ ਤਲਗਾਂ ਚੜ੍ਹਦੇ ਆ।
ਜੀ।
ਇਹਨਾਂ ਦੀਆਂ ਤਾਂ ਫੋਟੋਆਂ ਅਮੋਲਕ ਸਿੰਘ ਨਾਲ ਕਾਫੀ ਵਾਇਰਲ ਹੁੰਦੀਆਂ, ਅਮੋਲਕ ਸਿੰਘ ਨਾਲ ਫੋਟੋਆਂ ਇਹਨਾਂ ਦੀਆਂ ਵਾਇਰਲ ਹੁੰਦੀਆਂ। ਹੋਰ ਤਾਂ ਮੈਨੂੰ ਲੱਗਦਾ ਜੈਤੋ ਦੇ ਕਿਸੇ ਪੱਤਰਕਾਰ ਦੀ ਜੈਤੋ ਦੇ ਐਮਐਲਏ ਅਮੋਲਕ ਸਿੰਘ ਨਾਲ ਕੋਈ ਫੋਟੋ ਨਹੀਂ ਵਾਇਰਲ ਹੁੰਦੀ।
ਜੀ ਜੀ।
ਕਿਤੇ ਨਾ ਕਿਤੇ ਕਿਸੇ ਟਾਈਮ ਇਹ ਆਮ ਆਦਮੀ ਪਾਰਟੀ ਦੇ ਵਰਕਰ ਸੀਗੇ, ਆਮ ਆਦਮੀ ਪਾਰਟੀ ਵਾਸਤੇ ਕੰਮ ਕਰਦੇ ਸੀ।
ਜੀ।
ਇਹਨਾਂ ਤੇ ਇਲਜ਼ਾਮ ਲਾਉਂਦੇ ਆ ਆਮ ਆਦਮੀ ਪਾਰਟੀ ਦੇ ਵਰਕਰ ਹੀ। ਇਹ ਕਿ ਡਿਮਾਂਡ ਸੀ ਇਹਨਾਂ ਦੀ, ਕੁਝ ਜਦੋਂ ਸਰਕਾਰ ਆਉਂਦੀ ਆ ਆਮ ਆਦਮੀ ਪਾਰਟੀ ਦੀ, ਇਹਨਾਂ ਦੀ ਡਿਮਾਂਡ ਸੀ ਕਿ ਮੈਨੂੰ ਇਹ ਆਹ ਅਹੁਦਾ ਦਿੱਤਾ ਜਾਵੇ ਜਾਂ ਮੇਰੇ ਮੁਤਾਬਕ ਕੰਮ ਕੀਤੇ ਜਾਣ। ਜਦੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਜਾਂ ਆਗੂਆਂ ਨੇ ਇਹਨਾਂ ਦੇ ਮੁਤਾਬਕ ਕੰਮ ਨਹੀਂ ਕੀਤੇ, ਇਹ ਫਿਰ ਪੱਤਰਕਾਰੀ ਦੇ ਖੇਤਰ ਚ ਆਉਂਦੇ ਆ।
ਜੀ।
ਇਸ ਤੋਂ ਪਹਿਲਾਂ ਜੈਤੋ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਨ ਮਾਸਟਰ ਬਲਦੇਵ ਸਿੰਘ 2017 ਤੋਂ 22 ਤੱਕ ਅਮੋਲਕ ਮਾਸਟਰ ਬਲਦੇਵ ਸਿੰਘ ਵਿਧਾਇਕ ਰਹੇ ਆ।
ਜੀ।
ਇਹ ਮਾਸਟਰ ਬਲਦੇਵ ਸਿੰਘ ਦੇ ਪੀਏ ਦੇ ਤੌਰ ਤੇ ਵੀ ਕੰਮ ਕਰਦੇ ਰਹੇ ਆ। ਹੁਣ ਜਦੋਂ ਅਮੋਲਕ ਸਿੰਘ ਐਮਐਲਏ ਬਣ ਗਏ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸੱਤਾ 'ਚ ਆ ਗਈ, ਇਹਨਾਂ ਦੀਆਂ ਸਿਆਸੀ ਉਸਾਵਾਂ ਪੂਰੀਆਂ ਨਹੀਂ ਹੋਈਆਂ, ਉਸ ਤੋਂ ਬਾਅਦ ਇਹ ਪੱਤਰਕਾਰੀ ਦੇ ਖੇਤਰ ਆਏ। ਉਹ ਕਿਤੇ ਨਾ ਕਿਤੇ ਆਪਦੀ ਫਰਸਟ੍ਰੇਟ ਹੁਣ ਇਹ ਪੱਤਰਕਾਰੀ ਦੇ ਰਾਹੀਂ ਆਮ ਆਦਮੀ ਪਾਰਟੀ ਦੀ ਕੱਢਦੇ ਆ।
ਜੀ।
ਉਹ ਸਵੇਰ ਤੋਂ ਹੀ ਲੱਗ ਜਾਂਦੇ ਆ, ਭਗਵੰਤ ਮਾਨ ਇਉਂ ਐ, ਭਗਵੰਤ ਮਾਨ ਜਿਉਂ ਐ। ਠੀਕ ਹੈ, ਅਸੀਂ ਨਹੀਂ ਕਹਿੰਦੇ ਭਗਵੰਤ ਮਾਨ ਦੁੱਧ ਧੋਤਾ ਜਾਂ ਭਗਵੰਤ ਮਾਨ ਬਹੁਤ ਚੰਗਾ, ਪਰ ਕਿਸੇ ਖਬਰ ਨੂੰ ਤੱਥ ਦੇ ਮੁਤਾਬਕ, ਕੋਈ ਤੱਥ ਦੇ ਆਧਾਰ ਤੇ ਕੋਈ ਪੱਤਰਕਾਰੀ ਦੀ ਭਾਸ਼ਾ ਹੋਵੇ। ਕੱਲ੍ਹ ਇੱਕ ਪੱਤਰਕਾਰ ਇਹਨਾਂ ਦੀ ਹੈ, ਮਤਲਬ ਜੁੰਡਲੀ ਦਾ ਪੱਤਰਕਾਰ ਹੈ, ਉਹ ਕੱਲ੍ਹ ਮਨੀਸ਼ ਸਿਸੋਦੀਆ ਨੂੰ ਜਿਵੇਂ ਇੱਕ ਮਤਲਬ ਕੋਈ ਮਤਲਬ ਗਲੀ ਵਾਲਾ ਕੋਈ ਟਪੋਰੀ ਜਾਂ ਗੁੰਡਾ ਇਸ ਤਰ੍ਹਾਂ ਕਹਿੰਦਾ ਟਾਈਮ ਬੰਨ ਲਓ, ਟਾਈਮ ਬੰਨ੍ਹਣ ਦੀਆਂ ਗੱਲਾਂ ਕਰੀ ਜਾਂਦਾ ਮਨੀਸ਼ ਸਿਸੋਦੀਆ ਨਾਲ।
ਜੀ।
ਅਕਸਰ ਮਨੀਸ਼ ਸਿਸੋਦੀਆ ਉਪ ਮੁੱਖ ਮੰਤਰੀ ਰਹੇ ਦਿੱਲੀ ਦੇ, ਪੰਜਾਬ ਦੇ ਇੰਚਾਰਜ ਹੈ। ਕੋਈ ਭਾਸ਼ਾ ਤਾਂ ਪੱਤਰਕਾਰ ਦੀ ਸੱਭਿਅਕ ਹੋਣੀ ਚਾਹੀਦੀ ਹੈ ਨਾ, ਸੱਭਿਅਕ ਭਾਸ਼ਾ ਨਾਲ ਅਸੀਂ ਗੱਲ ਕਰਨੀ ਹੈ।
ਜੀ।
ਤੂੰ ਤੜੈਕ, ਇਹ ਤਾਂ ਇਸ ਤਰ੍ਹਾਂ ਬਦਮਾਸ਼ੀ ਵਾਲੀਆਂ ਗੱਲਾਂ ਕਰਦੇ ਆ, ਪੱਤਰਕਾਰੀ ਵਾਲੀ ਤਾਂ ਗੱਲ ਨਹੀਂ। ਪੜ੍ਹੇ ਲਿਖੇ ਲੋਕ ਪੱਤਰਕਾਰਾਂ ਨੂੰ ਬੁੱਧੀਜੀਵੀ ਸਮਝਦੇ ਆ, ਬੜੀਆਂ ਲੋਕਾਂ ਨੂੰ ਬੜੀਆਂ ਉਮੀਦਾਂ ਹੁੰਦੀਆਂ ਪੱਤਰਕਾਰਾਂ ਤੋਂ ਵੀ ਕੋਈ ਸਮਝਦਾਰੀ ਵਾਲੀ ਗੱਲ ਕਰਨਗੇ। ਇਹ ਤਾਂ ਸਵੇਰ ਤੋਂ ਹੀ ਲੱਗ ਜਾਂਦੇ ਜ਼ਹਿਰ ਉਗਲਣ, ਸਾਰਾ ਦਿਨ ਨੈਗੇਟਿਵ ਨੈਗੇਟਿਵ, ਕਦੇ ਕੋਈ ਪੋਜ਼ਿਟਿਵ ਗੱਲ ਨਹੀਂ ਕਰਦੇ। ਇਹਨਾਂ ਦਾ ਚੈਨਲ ਫਰੋਲੋ ਜੀ, ਕਦੇ ਕੋਈ ਉਹਦੇ ਤੇ ਤੁਹਾਨੂੰ ਪੋਜ਼ਿਟਿਵ ਗੱਲ ਨਹੀਂ ਮਿਲੂਗੀ, ਨੈਗੇਟਿਵਿਟੀ ਹੈ, ਨੈਗੇਟਿਵਿਟੀ। ਇਹਨਾਂ ਦਾ ਇੱਕ ਰਿਸ਼ਤੇਦਾਰ ਹੈ, ਉਹ ਨੌਕਰੀ ਤਾਂ ਬੈਂਕ ਦੀ ਕਰਦੇ ਆ ਪਰ ਕੰਮ ਚੈਨਲ ਤੇ ਕਰਦੇ ਆ ਜੀ।
ਜੀ।
ਲੋਕਾਂ ਨੂੰ ਤਾਂ ਜੀ ਜੇ ਇੱਥੇ ਕੋਈ ਮਤਲਬ ਜੇ ਕੋਈ ਕਲਰਕ ਹੈ ਨਾ ਕਿਸੇ ਮਤਲਬ ਕਿਸੇ ਡਿਪਾਰਟਮੈਂਟ ਦਾ, ਉਹ ਵਿਚਾਰਾ ਬਾਥਰੂਮ ਚਲਾ ਜਾਵੇ, ਉੱਤੇ ਕੈਮਰਾ ਲਾ ਦਿੰਦੇ ਆ ਜਾ ਕੇ। ਤੇ ਆਪ ਦਾ ਰਿਸ਼ਤੇਦਾਰ ਆ, ਉਹ ਸਾਰਾ ਦਿਨ ਚੈਨਲ ਵਾਸਤੇ ਹੀ ਕੰਮ ਕਰੀ ਜਾਂਦਾ, ਸਾਰਾ ਦਿਨ ਚੈਨਲ ਦੀਆਂ ਪੋਸਟਾਂ ਸ਼ੇਅਰ ਕਰੀ ਜਾਂਦਾ। ਠੀਕ ਹੈ ਨਾ, ਉਹ ਤਨਖਾਹ ਆਪਣੇ ਕਿਸੇ ਵਿਭਾਗ ਤੋਂ ਲੈ ਰਿਹਾ ਹੈ ਤੇ ਪੋਸਟਾਂ ਚੈਨਲ ਦੀਆਂ ਕਰੀਆਂ, ਉਹ ਚੈਨਲ ਨੂੰ ਉਹ ਚਲਾ ਰਿਹਾ, ਦਿਮਾਗ ਆਪਦੇ ਨਾਲ ਚਲਾ ਰਿਹਾ। ਠੀਕ ਹੈ ਜੀ। ਕਦੇ ਜੀ ਕਾਮਰੇਡ ਵਰਸਸ ਸਿੱਖ ਕਰ ਦਿੰਦੇ ਆ। ਦੀਪ ਸਿੱਧੂ ਨੂੰ ਇਹਨਾਂ ਨੇ ਬੜਾ ਉਹਨਾਂ ਨੂੰ ਗਦਾਰ ਤਿੱਕਰ ਕਹਿ ਦਿੱਤਾ ਦੀਪ ਸਿੱਧੂ ਨੂੰ, ਕਿਉਂਕਿ ਜੋ ਵੀ ਹੁੰਦਾ, ਜੋ ਇਹਨਾਂ ਨੇ ਦਿਮਾਗ 'ਚ ਆ ਗਿਆ ਇਹਨਾਂ ਨੇ ਜੀ ਕਹਿ ਦੇਣਾ ਜੀ। ਜੇ ਇਹਨਾਂ ਨੇ ਕਹਿਤਾ ਜੀ ਇਹ ਬੰਦਾ ਇਮਾਨਦਾਰ ਹੈ ਤੇ ਉਹ ਇਮਾਨਦਾਰ ਹੈ, ਜੇ ਇਹ ਬੇਈਮਾਨ ਹੈ ਤੇ ਇਹਨਾਂ ਨੇ ਬੇਈਮਾਨ। ਇਹਨਾਂ ਦੇ ਆਪ ਦਾ ਫੈਸਲਾ ਜੀ, ਤੇ ਮਰਜ਼ੀ ਥੋਪ ਦੇਣ।
ਜੀ ਜੀ। ਅੱਛਾ ਜੱਸਾ ਜੀ, ਅਸੀਂ ਗੱਲ ਨੂੰ ਸਮੇਟਣਾ ਚਾਹੀਏ ਤਾਂ
ਦੇਖੋ ਪ੍ਰੀਤ ਜੀ, ਜਿੱਥੋਂ ਤੱਕ ਗੱਲ ਹੈ ਕਿ ਹੁਣ ਜੈਤੋ ਦੇ ਵਿੱਚ ਇੱਕ ਪੱਤਰਕਾਰਾਂ ਦਾ ਸਾਥੀ ਆ ਅਵਤਾਰ ਸਿੰਘ ਤਾਰਾ, ਜਿਵੇਂ ਕਿ ਇਹਨਾਂ ਤੇ ਪਹਿਲਾਂ ਇਲਜ਼ਾਮ ਲੱਗਦੇ ਸੀ ਕਿ ਅਕਾਲੀ ਦਲ ਨਾਲ ਮਿਲੀ ਭੁਗਤ ਹੈ। ਜੈਤੋ ਦੇ ਵਿਧਾਇਕ ਅਮੋਲਕ ਸਿੰਘ ਵੀ ਇਹਨਾਂ ਨੂੰ ਇੱਕ ਦੋ ਵਾਰੀ ਇਹਨਾਂ ਦਾ ਰੌਲਾ ਵੀ ਪਿਆ। ਉਹ ਕਹਿੰਦੇ ਸੀ ਭਾਈ ਤੁਸੀਂ ਅਕਾਲੀ ਦਲ ਦੀ ਬੋਲੀ ਬੋਲਦੇ ਆ ਤੁਸੀਂ, ਇੱਥੋਂ ਤੱਕ ਵੀ ਉਹਨਾਂ ਨੇ ਜੈਤੋ ਦੇ ਵਿਧਾਇਕ ਨੇ ਇਲਜ਼ਾਮ ਲਾਏ ਵੀ ਤੁਸੀਂ ਅਕਾਲੀ ਦਲ ਤੋਂ ਪੈਸੇ ਲਾਏ। ਹੁਣ ਕੱਲ ਹੀ ਇੱਕ ਬਿੱਲੀ ਥੈਲਿਓਂ ਬਾਹਰ ਆਈ ਹੈ, ਜਿਹੜਾ ਇਹਨਾਂ ਦਾ ਸਾਥੀ ਅਵਤਾਰ ਸਿੰਘ ਤਾਰਾ ਹੈ ਉਹ ਅਕਾਲੀ ਦਲ ਦੀ ਟਿਕਟ ਤੇ ਚੋਣ ਲੜ ਰਿਹਾ ਜੈਤੋ ਤੋਂ।
ਜੀ,
ਉਹਨਾਂ ਨੇ ਫੇਸਬੁੱਕ ਤੇ ਬਕਾਇਦਾ ਸੋਸ਼ਲ ਸਾਈਟਾਂ ਤੇ ਪਾਤਾ ਕਿ ਮੈਂ ਅਕਾਲੀ ਦਲ ਦਾ ਉਮੀਦਵਾਰ ਹਾਂ। ਅੱਛਾ, ਇੱਕ ਇਹਨਾਂ ਦਾ ਸਾਥੀ ਹੈ ਜਿਹੜਾ ਹੁਕਮ ਚੰਦ ਜੀ ਤੇ ਪਰਚਾ ਦਰਜ ਹੁੰਦਾ ਹੈਗਾ, ਇੱਕ ਮਹਿਲਾ ਦਾ ਟਰੈਕਟਰ ਦੇ ਮਾਮਲੇ 'ਚ ਠੱਗੀ ਦਾ ਪਰਚਾ ਦਰਜ ਹੁੰਦਾ। ਇਹ ਉਸ ਟਾਈਮ ਬੜੇ ਇਹਨਾਂ ਨੇ ਜ਼ੋਰ ਲਾਇਆ ਕਿ ਜੈਤੋ ਦੇ ਵਿਧਾਇਕ ਨੇ ਪਰਚਾ ਕਰਾਤਾ ਜੀ, ਨਜਾਇਜ਼ ਪਰਚਾ ਕਰਾਤਾ। ਹੁਣ ਜਿਹੜਾ ਹੁਕਮ ਚੰਦ ਇਹਨਾਂ ਦਾ ਸਾਥੀ ਹੈ, ਉਹ ਹੁਣ 24 ਘੰਟੇ ਵਿਧਾਇਕ ਦੇ ਨਾਲ ਹੁੰਦਾ ਜੀ, ਜੈਤੋ ਵਾਲੇ ਵਿਧਾਇਕ ਅਮੋਲਕ ਸਿੰਘ ਦੇ ਨਾਲ ਹੁੰਦਾ ਜੀ, ਮਤਲਬ ਉਹਦੇ ਪਰਛਾਵੇਂ ਤੌਰ ਤੇ ਚੱਲਦਾ।
ਹੁਣ ਦੇਖੋ ਵੀ ਉਹਨਾਂ ਦਾ ਸਾਥੀ ਹੁਣ ਦੱਸੋ ਵੀ ਉਦੋਂ ਗਲਤ ਸੀ ਕਿ ਹੁਣ ਗਲਤ ਹੈ, ਜਾਂ ਉਦੋਂ ਸਹੀ ਸੀ ਕਿ ਹੁਣ ਸਹੀ ਹੈ। ਮਤਲਬ ਇਹ ਚੀਜ਼ਾਂ ਦਾ ਕਿਉਂਕਿ ਅਸੀਂ ਇਲਜ਼ਾਮ ਲਾਉਣੇ ਸਾਡੇ ਵਾਸਤੇ ਬੜੇ ਸੌਖੇ ਆ, ਤੇ ਹੁਣ ਉਹ ਤਾਂ ਵਿਧਾਇਕ ਦੇ ਨਾਲ ਤੁਰਿਆ ਫਿਰਦਾ ਤੇ ਉਵੇਂ ਪਰਚਾ ਵੀ ਉਵੇਂ ਉਹਦਾ ਮਤਲਬ ਵੀ ਉਵੇਂ ਚੱਲ ਰਿਹਾ। ਤੇ ਕੋਈ ਇਹਨਾਂ ਨੇ ਮਤਲਬ ਕਦੇ ਵੀ, ਪਰ ਜਿਹੜਾ ਇਹਨਾਂ ਤੇ ਕੋਈ ਵੀ ਇਲਜ਼ਾਮ ਲੱਗਦਾ, ਇਹਨਾਂ ਨੇ ਆਪਦਾ ਕਦੇ ਵੀ ਇਹਨਾਂ ਨੇ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਨਹੀਂ ਕੀਤੀ।
ਸਿਆਣੇ ਕਹਿੰਦੇ ਨੇ ਕਿ ਦੁਸ਼ਮਣ ਦੇ ਘਰ ਜਾਂ ਗੁਆਂਢੀ ਦੇ ਘਰ ਜੋ ਹੋਇਆ, ਕਦੇ ਤੁਹਾਡੇ ਘਰ ਵੀ ਹੋ ਸਕਦਾ। ਅੱਜ ਮਨਿੰਦਰ ਸਿੱਧੂ, ਮਿੰਟੂ ਗੁਰੂਸਰੀਆ ਦਾ ਨੰਬਰ ਹੈ ਤਾਂ ਕੱਲ੍ਹ ਨੂੰ ਕਿਸੇ ਹੋਰ ਦਾ ਨੰਬਰ ਵੀ ਆ ਸਕਦਾ ਹੈ। ਕਿ ਇਸ ਤਰ੍ਹਾਂ ਚੀਜ਼ਾਂ ਨੂੰ ਲੈ ਕੇ ਜਾਂ ਪੁੱਛੇ ਜਾ ਰਹੇ ਸਵਾਲਾਂ ਨੂੰ ਲੈ ਕੇ ਇਸ ਤਰ੍ਹਾਂ ਦੇ ਕੇਸ ਦਰਜ ਕਰਨਾ ਸਰਕਾਰ ਦੀ ਸਹੀ ਪਾਲਿਸੀ ਹੈ?
ਨਹੀਂ, ਬਿਲਕੁਲ ਗਲਤ ਆ। ਅਸੀਂ ਸਰਕਾਰ ਦੀ ਨਿਖੇਧੀ ਕਰਦੇ ਹਾਂ ਜੀ। ਕਿਸੇ ਵੀ ਪੱਤਰਕਾਰ ਤੇ ਪਰਚਾ ਦਰਜ ਕਰਨਾ, ਜੇ ਕੋਈ ਬੋਲਦਾ ਉਹ 'ਤੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ। ਅਸੀਂ ਇਸ ਗੱਲ ਦੀ ਸਰਕਾਰ ਦੀ ਨਿਖੇਧੀ ਕਰਦੇ ਹਾਂ, ਕੋਈ ਵੀ ਸਰਕਾਰ ਹੈ। ਇਸ ਤੋਂ ਪਹਿਲਾਂ ਵੀ ਪੱਤਰਕਾਰਾਂ ਤੇ ਬੜੇ ਹਮਲੇ ਹੋਏ ਆ। ਇਹ ਤਾਂ ਹਜੇ ਮੈਨੂੰ ਲੱਗਦਾ ਵੀ ਇਹਨਾਂ ਨੇ ਇੱਕ ਦੋ ਪੱਤਰਕਾਰਾਂ ਦੇ ਪਰਚੇ ਦਿੱਤੇ ਆਮ ਆਦਮੀ ਪਾਰਟੀ ਨੇ, ਅਕਾਲੀ ਦਲ ਵਾਲਿਆਂ ਨੇ ਤਾਂ ਹਮਲੇ ਵੀ ਕਰਾਏ ਆ ਜੀ। ਕਾਂਗਰਸ ਵੇਲੇ ਵੀ ਪੱਤਰਕਾਰਾਂ ਤੇ ਹਮਲੇ ਹੋਏ ਆ ਜੀ। ਇਸ ਤੋਂ ਪਹਿਲਾਂ ਜੀ ਹੁਣ ਬਾਕੀ ਸਟੇਟਾਂ 'ਚ ਵੇਖ ਲਓ ਜੀ, ਬੀਜੇਪੀ ਕਰ ਰਹੀ ਹੈ। ਹੁਣ ਆਪਣਾ ਚਲੋ ਭਗਵੰਤ ਮਾਨ ਤੋਂ ਵੀ ਵੱਡਾ ਸ਼ਾਸਕ ਹੈਗਾ ਨਰਿੰਦਰ ਮੋਦੀ, ਕਦੇ ਮੈਂ ਮਨਿੰਦਰ ਸਿੱਧੂ ਦੇ ਮੂੰਹ ਚੋਂ ਕਦੇ ਨਰਿੰਦਰ ਮੋਦੀ ਦੇ ਖਿਲਾਫ ਕੋਈ ਆਵਾਜ਼ ਨਹੀਂ ਨਿਕਲੀ। ਪਤਾ ਨਹੀਂ ਕਿਉਂ ਵੀ ਇੱਕ ਪਾਸੇ ਲੱਗ ਚੱਲ ਚੁੱਕੇ ਆ। ਤੇ ਪਰ ਅਸੀਂ ਇਸ ਗੱਲ ਦੀ ਬਿਲਕੁਲ ਨਿੰਦਾ ਕਰਦੇ ਹਾਂ, ਕਿਸੇ ਵੀ ਪੱਤਰਕਾਰ ਤੇ ਬਿਨਾਂ ਜਾਂਚੇ ਪੜਤਾਲੇ ਤੋਂ ਪਰਚਾ ਨਹੀਂ ਹੋਣਾ ਚਾਹੀਦਾ। ਪਰ ਇੱਕ ਕਿਤੇ ਨਾ ਕਿਤੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਹੈ, ਜੇਕਰ ਮੈਂ ਹੁਣ ਕਿਸੇ ਦੇ ਖਿਲਾਫ ਖਬਰ ਚਲਾਉਣਾ ਹੈ, ਜੇ ਉਹਨੂੰ ਕੋਈ ਲੱਗਦਾ ਹੈ ਕਿ ਮੇਰਾ ਇਹਨਾਂ ਨੇ ਕੋਈ ਮੇਰਾ ਜਾਤੀ ਨੁਕਸਾਨ ਕਰਤਾ ਜਾਂ ਖਬਰ ਇੱਕ ਪਾਸੇ ਚਲਾਈ ਹੈ, ਹਰ ਬੰਦੇ ਕੋਲੇ ਅਧਿਕਾਰ ਹੈਗੇ ਆ। ਠੀਕ ਹੈ, ਅਸੀਂ ਕਹਿੰਦੇ ਕੋਈ ਪੱਤਰਕਾਰ ਤੇ ਹਮਲਾ ਨਹੀਂ ਕਰ ਸਕਦਾ, ਪੱਤਰਕਾਰ ਤੇ ਝੂਠਾ ਪਰਚਾ ਨਹੀਂ, ਪਰ ਦੂਜੇ ਆਪਾਂ ਕਿਸੇ ਦੇ ਖਿਲਾਫ ਖਬਰ ਪ੍ਰਕਾਸ਼ਿਤ ਕਰਦੇ ਆ, ਉਹਦੇ ਵੀ ਕੁਝ ਮੌਲਿਕ ਅਧਿਕਾਰ ਹੈਗੇ, ਕੋਰਟ ਦਾ ਦਰਵਾਜ਼ਾ ਵੀ ਖੜਕਾ ਸਕਦਾ, ਹਰ ਬੰਦੇ ਦੇ ਆਪਦੇ ਅਧਿਕਾਰ। ਪਰ ਜੇ ਹੁਣ ਕੋਈ ਬੰਦਾ ਕੱਲ੍ਹ ਨੂੰ ਕੋਰਟ ਦਾ ਦਰਵਾਜ਼ਾ ਖੜਕਾਉਂਦਾ ਹੈ, ਫਿਰ ਸਾਨੂੰ ਇਹ ਵੀ ਇਤਰਾਜ਼ ਹੈ ਜੀ ਇਹ ਬੰਦਾ ਅਦਾਲਤ 'ਚ ਕਿਉਂ ਜਾ ਵੜਿਆ ਜੀ, ਕਿਉਂਕਿ ਪੱਤਰਕਾਰ ਤਾਂ ਕੁਝ ਵੀ ਕਰ ਸਕਦਾ। ਇੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਪਿੱਛੇ ਜਦੋਂ ਹੁਕਮ ਚੰਦ ਵਾਲਾ ਮਾਮਲਾ ਹੋਇਆ ਸੀ, ਜਦੋਂ ਇਹ ਮਨਿੰਦਰ ਸਿੱਧੂ ਨੇ ਪੱਤਰਕਾਰਾਂ ਦੇ ਖਿਲਾਫ ਕਾਫੀ ਭੜਾਸ ਕੱਢੀ, ਪੱਤਰਕਾਰਾਂ ਨੂੰ ਬੜੀਆਂ ਗਾਲਾਂ ਤੇ ਕਰੇ ਨੇ ਬੰਦੇ ਨੇ ਕੱਢੀਆਂ, ਤੇ ਉਸ ਤੋਂ ਬਾਅਦ ਇੱਕ ਮੀਟਿੰਗ ਹੁੰਦੀ ਹੈ ਜੈਤੋ ਵਿੱਚ ਪੱਤਰਕਾਰ ਭਾਈਚਾਰੇ ਦੀ। ਉੱਥੇ ਕਾਫੀ ਪੱਤਰਕਾਰ ਭਾਈਚਾਰੇ ਨੇ ਇਹਨਾਂ ਨੂੰ ਕਿਹਾ ਵੀ ਸਿੱਧੂ ਸਾਹਿਬ ਤੁਸੀਂ ਮਤਲਬ ਵੀ ਇਹ ਬੜੀ ਥੋੜੀ ਰਫ ਲੈਂਗੁਏਜ ਸੀ, ਤੇ ਤੁਸੀਂ ਉੱਥੇ ਸਿੱਧੂ ਸਾਹਿਬ ਬਿਆਨ ਕਰਦੇ ਆ ਪੱਤਰਕਾਰਾਂ ਦੇ ਸਾਹਮਣੇ ਤੇ ਬੜੇ ਪੱਤਰਕਾਰ ਜੈਤੋ ਦੇ ਸੀਨੀਅਰ ਪੱਤਰਕਾਰ ਉੱਥੇ ਬਿਰਾਜਮਾਨ ਸੀਗੇ।
ਜੀ,
ਇਹ ਮੀਟਿੰਗ ਦੌਰਾਨ ਹੀ ਕਹਿੰਦੇ ਆ, ਕਹਿੰਦੇ ਜੀ ਮੈਨੂੰ ਗੁੱਸਾ ਆ ਗਿਆ ਵੀ ਪੱਤਰਕਾਰ ਆਪਣੇ ਪੱਖ ਪੱਤਰਕਾਰ ਦੇ ਹੱਕ 'ਚ ਨਹੀਂ ਖੜੇ। ਠੀਕ ਆ, ਉਹਨਾਂ ਤੇ ਠੱਗੀ ਦਾ ਇਲਜ਼ਾਮ ਲੱਗਿਆ ਕਹਿੰਦਾ ਜੀ ਪੱਤਰਕਾਰ ਤੇ, ਪਰ ਆਪਣਾ ਪੱਤਰਕਾਰ ਕੁਝ ਵੀ ਕਰਦੇ ਜੀ, ਸਾਨੂੰ ਪੱਤਰਕਾਰ ਦੇ ਹੱਕ 'ਚ ਖੜਨਾ ਚਾਹੀਦਾ। ਫਿਰ ਭਗਵੰਤ ਮਾਨ ਮੁੱਖ ਮੰਤਰੀ ਹੈ ਜੀ, ਉਹ ਕੁਝ ਵੀ ਕਰ ਸਕਦਾ ਮੈਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ, ਉਹ ਕੁਝ ਵੀ ਕਰ ਸਕਦਾ।
ਜੀ।
ਟਰੰਪ ਸਾਰੇ ਮਤਲਬ ਵਾਰਡ ਦਾ ਸਰਪੰਚ ਕਹਾਉਂਦਾ, ਉਹ ਕੁਝ ਵੀ ਕਰ ਸਕਦਾ, ਦੁਨੀਆ ਨੂੰ ਮਿੱਧੀ ਜਾਵੇ ਫਿਰ ਤਾਂ ਉਹ ਕੁਝ ਵੀ ਕਰ ਸਕਦੇ। ਜੇ ਇੱਕ ਪੱਤਰਕਾਰ ਕੁਝ ਵੀ ਕਰ ਸਕਦਾ ਜੀ, ਇੱਕ ਮਤਲਬ ਇੱਕ ਸ਼ਹਿਰ ਦਾ ਪੱਤਰਕਾਰ ਕੁਝ ਵੀ ਕਰ ਸਕਦਾ, ਤਾਂ ਫਿਰ ਇਹ ਤਾਂ ਜਿਹੜੇ ਸ਼ਾਸਕ ਹੈ ਤਾਂ ਕੁਝ ਵੀ ਕਰ ਸਕਦੇ।
ਜੀ ਜੀ।
ਸਾਡਾ ਅਲੱਗ-ਅਲੱਗ ਮਤਲਬ ਜੁਰਮ ਦੇ ਵਾਸਤੇ ਅੱਡੋ ਅੱਡ ਮਾਪਦੰਡ ਨਹੀਂ ਹੋਣੇ ਚਾਹੀਦੇ। ਜੁਰਮ ਭਾਵੇਂ ਕੋਈ ਪੱਤਰਕਾਰ ਕਰਦਾ ਹੈ, ਗੁਨਾਹ ਕੋਈ ਪੱਤਰਕਾਰ ਕਰਦਾ ਹੈ, ਹਰ ਬੰਦੇ ਵਾਸਤੇ ਇੱਕੋ ਮਾਪਦੰਡ ਹੋਣਾ ਚਾਹੀਦਾ। ਜੇ ਮੈਂ ਕੋਈ ਗਲਤੀ ਕਰਦਾ, ਮੈਨੂੰ ਵੀ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਜੇ ਤੁਸੀਂ ਕੋਈ ਗਲਤੀ ਕਰਦੇ, ਤੁਹਾਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ।
ਜੀ। ਤਾਂ ਦੋਸਤੋ, ਪਿਛਲੇ 2-3 ਦਿਨਾਂ ਤੋਂ ਲਗਾਤਾਰ ਇਹ ਚਰਚਾ, ਜਦੋਂ ਦੀ ਖਬਰ ਸਾਹਮਣੇ ਆਈ ਹੈ ਕਿ ਇਹਨਾਂ ਪੱਤਰਕਾਰਾਂ ਦੇ ਖਿਲਾਫ ਤੇ 10 ਹੋਰ ਲੋਕਾਂ ਦੇ ਖਿਲਾਫ ਪਰਚਾ ਸਰਕਾਰ ਨੇ ਦਰਜ ਕੀਤਾ ਹੈ, ਜਿਹਨੂੰ ਇਹ ਕਹਿੰਦੇ ਨੇ ਕਿ ਸਵਾਲ ਪੁੱਛਣ ਤੇ ਪਰਚਾ ਦਰਜ ਹੋਇਆ। ਅਸਲ ਦੇ ਵਿੱਚ ਸਰਕਾਰ ਦਾ ਕਹਿਣਾ ਹੈ ਕਿ ਝੂਠੀ ਜਾਣਕਾਰੀ ਜਿਹੜੀ ਹੈ ਨਸ਼ਰ ਕਰਨ ਦੇ ਇਵਜ਼ ਦੇ ਵਿੱਚ ਇਹ ਕੇਸ ਦਰਜ ਕੀਤਾ ਗਿਆ। ਇਹ ਸਨ ਮੇਰੇ ਨਾਲ ਸੀਨੀਅਰ ਪੱਤਰਕਾਰ ਜਸਵਿੰਦਰ ਸਿੰਘ, ਤੇ ਉਮੀਦ ਕਰਦਾ ਤੁਹਾਨੂੰ ਸਾਡੀ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ।
ਬਹੁਤ ਬਹੁਤ ਧੰਨਵਾਦ।